ਖਤਰੋਂ ਖਿਲਾੜੀ
ਕੇ ਖਿਲਾੜੀ। ਓ ਬਾਬੇ, ਹੁਣ ਬਾਬੇ ਮੈਨੂੰ ਉਤਾਰ ਦੇ ਬਾਬੇ।
ਝੀਟੀਆਂ ਪਾ ਦਿਆਂਗੇ।
ਓ ਤੇਰੀ ਮੈਂ ਬੇੜੀ ਕਾਦੀ, ਇਹਦੇ ਕਾਲ ਬਣ ਕੇ ਆਈ ਇਹਦੇ। ਇੱਕ ਵੀ ਚਲਾ ਕੇ ਵਿਖਾ ਦਈਏ ਮੈਂ ਨਾ ਸਾਰਿਆਂ ਨੂੰ। ਓਏ, ਇਧਰ ਭੂਤ ਵੀ ਚੱਕ ਲਿਆ ਨਾਲ ਹੀ।
ਗੂਗਲ ਪੇ ਕਰਕੇ ਕੈਸ਼ ਦੇਤਾ ਤੇ ਲੈਨੇ ਆ, ਜੇ ਨਹੀਂ ਤੇ ਫਿਰ ਏਦਾਂ ਕਰਦੇ ਆ, ਫਿਰ ਵੇਖਦੇ ਕੋਈ ਕਰਦੇ ਮਸਲਾ ਹੱਲ ਜੇ ਬਣ ਗਈ ਗੱਲ।
ਹਾਂ, ਕੈਸ਼ ਦੀ ਨਾ ਬੜੀ ਪ੍ਰੋਬਲਮ ਆਉਂਦੀ ਆ, ਕੈਸ਼ ਮਿਲ ਨਹੀਂ ਦਿਆ। ਏਟੀਐਮ ਵੀ ਸਾਰੇ ਰਾਹ 'ਚ ਬੰਦ ਸੀ। ਤੇ ਇਧਰ ਬਣ ਗਈ ਗੱਲ ਵੀ ਜਾਣਦੇ ਵੀਰ ਜੀ ਕਰਨ ਗਏ ਆ ਪਤਾ, ਬਾਕੀ ਵੇਖਦੇ ਆ, ਜੇ ਤੇ ਮਿਲੂਗਾ ਠੀਕ ਆ, ਨਾ ਮਿਲਿਆ ਤੇ ਗੂਗਲ ਵੀ ਚੱਲੂ। ਕਿਉਂ ਭਾਜੀ?
ਆਹ ਕਰਨਾ ਤੇ ਪੈਣਾ ਹੀ ਆ।
ਕੋਹ ਨਾ ਕੋ ਤੇ ਕਰਨਾ ਹੀ ਪੈਣਾ ਵਾ। ਬਾਕੀ ਮਹਾਰਾਜ ਕਿਰਪਾ ਕਰੇ ਹੋ ਹੀ ਜਾਵੇ। ਹਾਂ, ਘਰਾਂ ਨੂੰ ਜਾਣ ਨੂੰ ਤਿਆਰ ਆ।
ਇੱਥੇ ਯਾਰ ਉਹਨੇ ਵੀ ਆਉਣਾ ਸੀ, ਲੱਕੀ ਗੋਲਡ ਸਮਿਥ ਨੂੰ ਜਾਂਦੇ ਜੀ?
ਬਾਕੀ ਵੇਖਦੇ ਆ, ਪੰਘੂੜਿਆਂ ਦਾ ਮੈਨੂੰ ਲੱਗਦਾ ਨਹੀਂ ਕੋਈ ਮਾਹੌਲ ਚੱਲ ਭਾਜੀ।
ਮੈਂ ਜਾਣਦਾ ਉਹਨੂੰ।
ਭਾਜੀ, ਮੈਨੂੰ ਲੱਗਦਾ ਕੰਮ ਔਖਾ ਹੀ ਆ ਪੰਘੂੜਿਆਂ ਵਾਲਾ, ਹਨਾ? ਜਿਹੜਾ ਸੰਗਤਾਂ, ਕਿਉਂਕਿ ਦੁਕਾਨਾਂ ਦੁਕਾਨਾਂ ਸਾਰੀਆਂ ਚੁੱਕੀਆਂ ਗਈਆਂ ਜ਼ਿਆਦਾਤਰ।
ਵੇਖਦੇ ਆ, ਨਹੀਂ ਤੇ ਪੋਪੜ ਦੇ ਹੋਊਗਾ ਜੀ।
ਚਲੋ ਕੋਈ ਨਹੀਂ, ਦਰਸ਼ਨ ਤੇ ਕਰੀਏ ਮਹਾਰਾਜ ਦੇ, ਗੁਰੂ ਘਰੇ ਆਏ ਦਰਸ਼ਨ ਕਰਦੇ ਆ।
ਆਹ ਜਿਹੜੀ ਚੀਜ਼ ਕਰਨਾ ਹੈ ਉਹ ਤੇ ਕਰੀਏ ਪਹਿਲਾਂ। ਆਹ ਸਾਹਮਣੇ ਚੈੱਕ ਕਰੋ।
ਲੋ ਵੀ ਮਿੱਤਰੋ, ਲੋ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਗੁਰੂ ਘਰੇ ਤੇ ਦਰਸ਼ਨ ਕਰਦੇ ਅੰਦਰ ਜਾ ਕੇ। ਮਤਲਬ ਬਹੁਤ ਹੀ ਜ਼ਿਆਦੀ ਸੰਗਤ ਹੈਗੀ ਹਲੇ ਵੀ। ਆਪਾਂ ਹੁਣ ਬਸ ਦਰਸ਼ਨ ਕਰਨ ਜਾ ਰਹੇ। ਮੈਨੂੰ ਤਾਂ ਲੱਗਦਾ ਸੀ ਕਿ ਮਾਹੌਲ ਚੱਲ ਮਤਲਬ ਸੰਗਤ ਚੱਲ ਗਈ ਹੋਣੀ ਘਰਾਂ ਨੂੰ, ਪਰ ਬਹੁਤ ਸੰਗਤ ਹਲੇ ਵੀ ਆ।
ਉਹ ਲੱਲਾ ਓਏ,
ਲੈ ਲਾ ਢੋਲ ਲੈਣਾ ਹੀ ਓਏ, ਗੱਲ ਚ ਪਕੜ ਗਈ ਆ ਢੋਲ ਵਾਲਾ, ਗੱਲ ਚ ਪੰਘੂੜੇ ਜੋਗੇ ਤੇ ਕਰੀਏ।
ਉਹ ਲੱਲਾ। ਆਹ
ਜਮਾ ਕਰਾ ਲਏ, ਫੋਟੋ ਜਮਾ ਕਰਾ ਲਏ ਆਪਾਂ ਹੁਣ।
ਮੈਂ ਉਹਦਾ ਲੈ ਲਾ।
ਹਾਂਜੀ ਤੇ ਮਿੱਤਰੋ, ਦਰਸ਼ਨ ਮੇਲੇ ਕਰ ਲਏ ਆ ਤੇ ਹੁਣ ਆਪਾਂ ਬਸ ਚਾਲੇ ਪਾ ਲਏ ਆ ਪੰਘੂੜਿਆਂ ਵੱਲ। ਕਿਉਂ ਵੀਰ ਜੀ?
ਪੰਘੂੜਿਆਂ ਵਾਲ ਚੱਲੇ ਆ।
ਪੰਘੂੜਿਆਂ ਵਾਲੇ ਚੱਲੇ ਆ। ਓਏ ਆਹ ਲੈਣੀ ਤੂੰ ਵੀ ਜੀ? ਇੱਧਰ ਦੇਖ ਬਾਈ।
ਲੈ ਤੂੰ ਲੈਣੀ ਓਏ, ਆ ਲੈ ਲਾ ਤੂੰ ਜੀ।
ਆਏ ਉਹ ਤੇ ਉਹ ਲੈ, ਉਹ ਸਹੀ ਹੋ ਪੋ ਪੋ
ਓਏ ਕੀ ਬਾਤ ਓ
ਕਿਹੜਾ?
ਪੋ ਪੋ ਵਾਲਾ। ਆਈਏ ਮੱਲਾ ਕੱਢ ਸ਼ਰਟਾਂ ਦੇ ਵਾਟਵੇ। ਚੱਲ ਮੇਲੇ ਨੂੰ ਚੱਲੀਏ।
ਲਾਓ ਨਿਸ਼ਾਨ।
ਨਹੀਂ ਨਹੀਂ, ਬੰਦੂਕਾਂ ਨਹੀਂ, ਪਹਿਲਾਂ ਆਪਾਂ ਇਧਰ ਲਾਲਾ ਲਾਲਾ ਕਰਾਉਣੀ ਆ, ਫੇਰ ਬੰਦੂਕਾਂ ਮੈਂ ਕੱਲ ਹੋਵਾ ਵੀ ਹੋਣਾ ਹੋਇਆ ਵੇ।
ਉਹ ਮਾਮਾ, ਇੱਧਰ ਬੰਦੂਕਾਂ ਵੀ ਚੱਲਣ ਦੀਆਂ। ਆਹ ਪਾਕ ਜਿਆਦੀ ਵੱਡੀ, ਜਿਆਦੀ ਵੱਡੀ।
ਬਾਬੇ ਪਾਕਿਸਤਾਨੀ ਬਾਬੇ ਜਿਆਦੀ ਵੱਡੀ, ਸਹੀ ਗੱਲ ਈ। ਮਜ਼ਾ ਵੀ ਇੱਥੇ ਹੀ ਹੋਣਾ ਹੀ ਪਾਕਿਸਤਾਨੀ ਦੇ।
ਨਹੀਂ ਯਾਰ, ਆ ਆਹ ਤੇ ਜਿਆਦੀ ਵੱਡੀ ਯਾਰ ਇੱਧਰ।
ਸਟਾਰਟਿੰਗ ਆ ਛੋਟੀ ਦਾ, ਮੈਂ ਕਹਿੰਦਾ ਸਟਾਰਟਿੰਗ ਕਰਨੀ ਛੋਟੀਆਂ ਤੋਂ।
ਕਿੰਨੀ ਆ? ਪੱਚੀ ਨੰਬਰ, ਪੱਚੀ ਪੱਚੀ ਨੰਬਰ ਆ, ਪੱਚੀ ਨੰਬਰ।
ਉਹ ਵੇਖੋ ਕਿੱਥੇ ਚੜ ਕੇ ਖਲੋਤਾ ਈ।
ਓਏ ਹੋਏ ਬਾਬੇ, ਪੂਰੀ ਐਂਡ ਉਹ ਵੇਖੋ, ਕੈਮਰੇ 'ਚ ਵੀ ਪੂਰੀ ਨਹੀਂ ਆਉਂਦੀ ਭਾਜੀ, ਵਾਈਡ ਐਂਗਲ ਕੈਮਰਾ ਵਾ,
ਸਾਡਾ ਤੇ ਵਾਈਡ ਐਂਗਲ ਕੈਮਰਾ ਤਾਂ ਵੀ ਪੂਰੀ ਆਉਂਦੀ
ਵਾਈਡ ਐਂਗਲ 'ਚ ਵੀ ਕਵਰ ਨਹੀਂ ਹੁੰਦੀ।
ਆਪਾਂ ਇੱਥੇ ਕਰਨੇ ਆ।
ਇੱਧਰ ਨਹੀਂ, ਇੱਧਰ ਭਾਈ। ਲੋ ਵੀ ਮਿੱਤਰੋ, ਚੱਲਦੇ ਹੁਣ ਇੱਧਰ ਨੂੰ। ਪਹਿਲਾਂ ਕਿਹੜੇ ਭੰਗੂੜੇ 'ਚ
ਤੂੰ ਕਿਹੜੇ ਚ ਲੈਣਾ?
ਭਾਜੀ? ਇਕੱਠੇ ਲਵਾਂਗੇ ਜਿੱਧਰ ਜਾਵਾਂਗੇ। ਨਹੀਂ ਨਾ, ਚੱਲ ਤੁਹਾਡੀ ਵੀਡੀਓ ਬਣਾਈ ਫਿਰ ਕਦੋਂ ਆਪਾਂ ਉੱਪਰ ਚੱਲਦੇ ਆਂ।
ਇਹਦਾ ਪੁੱਛ
ਪਹਿਲਾਂ ਸਟਾਰਟਿੰਗ ਇੱਧਰ ਕਰਦੇ ਆ ਢੋਲ ਵਾਲੇ ਤੋਂ।
ਆਇਓ।
ਆਓ ਜੀ, ਇਹ ਪੁੱਛਦੇ ਆਂ, ਚੱਲਦੇ ਆ ਫਿਰ। ਉਹ ਵੀ ਟਿਕਟਾਂ ਤੇ ਲੈ ਲਈਆਂ ਆਪਾਂ, ਚੱਲਦੇ ਆ ਉੱਪਰ।
ਇਹ ਕਹਿੰਦਾ ਮੈਂ ਨੀ ਲੈਣਾ, ਵੈਸੇ ਵੀ ਛੋਟਾ ਆ, ਇਹਨੂੰ ਵੈਸੇ ਨਹੀਂ ਦਵਾਉਣਾ।
ਇਹਨੂੰ ਇਹਨੂੰ ਆਪਾਂ ਉੱਤੇ ਦਵਾਵਾਂਗੇ ਨਾ ਜਿਹੜਾ ਉਹ ਮਗਰ ਹੈਗਾ ਡੱਡੂ ਜਿਹਾ ਉੱਤੇ।
ਮੈਂ ਤੇ ਰਵਿੰਦਰ ਹੀ ਚੱਲੇ ਆ ਅਠਾਨਵੇਂ ਸਤਾਨਵੇਂ ਨੰਬਰ ਲੈ ਕੇ।
ਚਲੋ ਵੀ ਮਿੱਤਰੋ, ਚੱਲੀਏ। ਇੱਧਰ ਹੀ ਚੜਨਾ ਨਾ। ਮੈਂ ਨਾ ਇੱਧਰ ਪੂਰੀ ਗੱਲਬਾਤ। ਉਹ ਉਹ ਭਾਜੀ ਭਾਜੀ ਇਹ ਤੇ ਖਾਲੀ ਚੱਲਣ ਦਿਆ ਵਾ, ਆਪਾਂ ਨੂੰ ਫਸਾ ਦਿੱਤਾ ਮੈਂ। ਅੱਛਾ, ਵਿੱਚ ਹੈਗੇ, ਮੈਂ ਕਿਹਾ ਨਹੀਂ ਤੇ ਆਪਾਂ ਫਸ ਨਾ ਜਾਈਏ ਕਿਤੇ, ਖਾਲੀ ਚਲਾਣਾ ਹੋਵੇ।
ਮੈਨੂੰ ਉਹ ਲੱਗ ਨਹੀਂ ਨਹੀਂ ਕੋਈ ਵੇਖੂ ਯਾਰ, ਉਹ ਨਹੀਂ ਹੈਗੇ ਹੈਗੇ
ਨਹੀਂ ਨਹੀਂ, ਹੈਗੇ ਹੈਗੇ, ਵਿੱਚ ਵਿਚਾਲੇ ਜੀ ਬੈਠੇ ਆ। ਬਾਬੇ, ਪੌੜੀ ਐਂਡ ਹੁੰਦੀ ਜੇ। ਇੱਥੇ ਆਊਗਾ ਮਜ਼ਾ ਹੁਣ। ਕਿਉਂ ਭਾਈ? ਮੈਂ ਕਿਹਾ ਪੂਰਾ ਮਜ਼ਾ ਆਊ ਇੱਥੇ ਹੁਣ।
ਹਾਲੇ ਖਾਲੀ ਚੱਲਣ ਡਿਆ ਤੇ
ਵਲੋਗ ਨਾਲ ਜੁੜੇ ਰਹੋ, ਬਹੁਤ ਹੀ ਘੈਂਟ ਵਲੋਗ ਹੋਣ ਵਾਲਾ ਵਾ। ਆਪਾਂ ਇਹ ਕਦੇ ਫਸਟ ਆ, ਆਪਾਂ ਤੇ ਹਾਲੇ ਹੋਰ ਵੀ ਜਗ੍ਹਾ ਤੇ ਜਾਣਾ ਵਾ, ਹੋਰ ਵੀ ਭੰਗੂੜਿਆਂ ਦੇ ਝੂਟੇ ਲਵਾਂਗੇ। ਇਹ ਤੇ ਪਹਿਲਾਂ ਹੀ ਭੰਗੂੜਾ ਹਲੇ।
ਹਾਲੇ ਆ ਥੋੜੇ ਭਰੇ।
ਲੋ ਵੀ ਇੱਧਰ ਬਹਿ ਗਏ ਆ, ਹੋ ਗਿਆ ਚਾਲੂ ਭਾਈ।
ਬਾਕੀ ਹੁਣ ਹੋ ਗਈ ਲਾਲਾ ਲਾਲਾ, ਇਹਨੂੰ ਹੱਥ ਫਾਲਾ।
ਹੁਣ ਪੂਰੀ ਲਾਲਾ ਲਾਲਾ ਹੋਊਗੀ। ਹੱਥ ਮੇਰਾ ਮੈਂ ਹੀ ਜਿਹਾ ਉੱਚਾ।
ਕੋਈ ਨਹੀਂ ਕੋਈ ਨਹੀਂ,
ਆਏ ਓਏ, ਹੁਣ ਮਜ਼ਾ ਆਊਗਾ ਭਾਜੀ।
ਬਾਕੀ ਪੂਰੀ ਲਾਲਾ ਲਾਲਾ।
ਤੁਸੀਂ ਮੇਲਾ ਚੈੱਕ ਕਰੋ। ਨਹੀਂ ਹਾਲੇ ਵੀ ਅੱਜ ਵੀ ਕਿੰਨੀ ਰੌਣਕ ਆ।
ਥੱਲੇ ਚੈੱਕ ਕਰੋ, ਉਹ ਡੱਡੂ ਜਿਹਾ ਵੀ ਘੁੰਮਣ ਡੇ ਆ, ਉਹ ਡੱਡੂ ਜਿਹਾ ਵੀ ਘੁੰਮਣ ਡੇ, ਉਹ ਚ ਵੇਖਾਂਗੇ ਜੇ ਜੇ ਲੈਣ ਦੇਣ ਘਟਾਓ ਤੁਹਾਡੀ ਨੂੰ।
ਔਰ ਰੋਕਦਾ ਹੀ ਭਾਜੀ।
ਆ ਕਿੱਥੇ ਰੋਕਤਾ ਓਏ?
ਓਏ ਕੰਢੇ ਦੇ ਤਾਂ ਉੱਪਰ ਆ ਕੇ ਸਭ ਤੋਂ ਰੋਕਦਾ ਇਹਨਾਂ ਨੇ ਹੁਣ।
ਉਹ ਸ਼ੁੱਭ ਥੱਲੇ ਖਲੋਤਾ, ਉਹ ਥੱਲੇ
ਸ਼ੁਭ ਦੀ ਹਾਂ
ਸ਼ੁੱਭ, ਉਹ ਥੱਲੇ ਖਲੋਤਾ ਸਭ ਤੋਂ। ਤੇ ਬਾਕੀ ਮੈਂ ਤੇ ਰਵਿੰਦਰ ਹੁਣ ਬਹਿ ਗਏ ਆ ਤੇ ਬਸ ਇਹਨਾਂ ਨੇ ਇਹਨਾਂ ਨੇ ਪੂਰੇ ਧੁਰ ਕੋਠੇ ਤੇ ਲਿਆ ਕੇ ਖਿਲਾਰਤਾ।
ਬਾਬੇ ਮੈਂ ਤੇ ਬਾਬੇ ਹੁਣ ਵੀ ਨਾਲੇ
ਇੱਧਰ ਚੈੱਕ ਕਰੋ ਤਾਂ ਕੋਠੀ ਵੇਖੋ ਕਿੰਨੀ ਨਿੱਕੀ ਜਿਹੀ ਹੁੰਦੀ ਆ।
ਹੁਣ ਹੀ ਮੈਨੂੰ ਬਾਬੇ ਬੜੀ ਘਬਰਾਹਟ ਹੋਣ ਡਿਆ ਵੀ ਤੇਰਾ ਭਲਾ ਹੋਵੇ।
ਘਬਰਾਹਟ ਤੇ ਹੁੰਦੀ ਆ, ਬਚ ਕੇ ਰਿਓ, ਹੱਥ ਉੱਤ ਪਾ ਕੇ ਬਈ ਹੁਣ, ਨਹੀਂ ਤੇ ਲਾਲਾ ਲਾਲਾ ਉਹ ਗੱਲ ਹੋਣੀ ਸੱਤੇ ਵਾਲੀ। ਸੱਤੇ ਵੀਰ ਅੱਖਾਂ ਖੋਲ, ਪੰਜਾਹ ਰੁਪਏ ਪੰਜਾਹ ਰੁਪਏ ਖਰਚੇ ਵੀਰ, ਸੱਤੇ ਪੰਜਾਹ ਰੁਪਏ ਖਰਚੇ ਹੀ ਓਏ।
ਤੇ ਵੀਰ ਅੱਖਾਂ ਖੋਲ ਵੀਰ। ਬਾਬੇ ਮੈਂ ਕਹਿੰਦਾ ਪੰਜਾਹ ਰੁਪਏ ਖਰਚੇ, ਅੱਖਾਂ ਖੋਲ ਸੱਤੇ ਫਿਰ ਨਜ਼ਾਰਾ ਦਾ ਵੇਖ, ਉਹ ਗੱਲ ਹੋਣੀ
ਨਜ਼ਾਰਾ ਵੇ, ਨਜ਼ਾਰੇ ਪੂਰੇ ਬੱਚੇ ਪਏ ਆ। ਬਾਕੀ ਚੈੱਕ ਕਰੋ ਥੱਲੇ ਭੂੜੇ ਪੂਰੇ ਲੱਗੇ ਪਏ ਆ।
ਬਾਬੇ। ਮੈਂ ਕਹਿੰਦਾ ਮੌਕਾ ਹੀ ਮੌਕਾ ਹੈਗਾ ਹੀ ਨਹੀਂ।
ਹਾਲੇ ਵੀ ਮੌਕਾ, ਹਾਲੇ ਵੀ ਮੌਕਾ ਤੇਰੇ ਕੋਲ, ਛਾਲ ਮਾਰਦੇ
ਹੁਣ ਮੈਂ ਬਾਬੇ ਇੱਕ ਵਾਰੀ ਜਿਹੜੇ ਕੰਮ ਨੂੰ ਪੈ ਗਿਆ, ਮੈਂ ਪੂਰਾ ਕਰਕੇ ਛੱਡਦਾ ਵਾ।
ਧਿਆਲਾ ਫਿਰ ਜਿਹੜੇ ਦੇਵੀ ਦੇਵਤੇ ਧਿਆਉਣੇ ਹੀ ਹੋ।
ਕਹਿੰਦੇ ਨੇ ਬਸ
ਵਿਊ ਇੱਥੋਂ ਪੂਰਾ ਕਿੰਨੀ ਆਪਾਂ ਉੱਪਰ ਤੱਕ ਆ ਗਏ ਆ।
ਯਾਰ ਬਾਬੇ ਨੇ ਇਕੱਠੇ ਹੀ ਆਏ ਆ।
ਇਕੱਠੇ ਹੀ ਆਏ ਆ ਸਾਰੇ ਜਣੇ, ਨਾਲ ਹੀ ਆਏ ਆ।
ਇਹ ਆਪਾਂ ਇਕੱਠੇ ਆਏ ਨੇ ਵੀ।
ਬਾਕੀ ਪੰਘੂੜੇ ਸਾਰੇ ਖਾਲੀ ਆ, ਇੰਨੇ ਲੋਕੀ ਨਹੀਂ ਹੈਗੇ ਇਹਦੇ ਵਿੱਚ, ਜਾਂ ਤੇ ਲੋਕੀ ਡਰਦੇ ਨਹੀਂ ਆਉਣ ਦੇ।
ਤੇ ਹੋਰ ਬਾਬੇ ਆਵੇ, ਸਹੀ ਗੱਲ ਦੀ ਆ ਵੀ ਖਾਲੀ।
ਆ ਵੀ ਪੰਘੂੜਾ ਖਾਲੀ ਅੱਗੇ ਵਾਲਾ ਵੀ ਥੱਲੇ ਮੇਰੇ ਹਿਸਾਬ ਨਾਲ ਥੱਲੇ ਖਿਲਾ ਰਿਹਾ, ਇਸੇ ਕਰਕੇ ਵੀ ਭਰਨ ਦੇ ਹੋਣਾ।
ਮੈਂ ਜ਼ਿਆਦਾਤਰ ਵੇਖੇ ਨਾ ਭਰਨ ਦੇ। ਹਾਂ, ਕਿ ਵੀ ਦੋ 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 ਹੀ ਹਨਾ ਭਰੇ ਆ।
ਬਾਕੀ ਵੇਖੋ ਕਿੰਨਾ ਕੁ ਭਰਦਾ ਵਾ। ਸਾਨੂੰ ਤੇ ਟੰਮਣੇ ਸਾਨੂੰ ਤੇ ਟੰਮਣੇ ਤੇ ਚਾੜਦਾ।
ਆਂਦੇ ਕਮਰੇ ਚਾੜਦਾ, ਸਹੀ ਗੱਲ ਆ। ਤੇ ਵਧੀਆ ਕੀਤਾ ਭਾਜੀ, ਇੱਥੇ ਨਜ਼ਾਰਾ ਨਜ਼ਾਰਾ ਪੂਰਾ ਐਂਡ ਬਾਬੇ।
ਹਾਂ, ਬਾਕੀ ਉਧਰ ਉਧਰ ਚੈੱਕ ਕਰੋ, ਉਧਰ ਵੀ ਪੂਰੇ ਭੰਗ ਭੰਗੂੜੇ ਲੱਗੇ ਉਧਰ ਵੀ।
ਪਾਕਿਸਤਾਨੀ ਵਾਲੇ ਤੇ ਮੈਨੂੰ ਜ਼ਿਆਦਾ ਹੀ ਐਂਡ ਲੱਗਣ ਦੀ ਕੰਮ।
ਆਹ ਚੈੱਕ ਕਰੋ, ਤੇ ਬਾਕੀ ਮੈਂ ਕਹਿੰਦਾ ਸੜਕ ਵੇਖੋ, ਸੜਕ ਤੇ ਪੂਰਾ ਰਸ਼ ਲੱਗਾ ਆ।
ਇੱਧਰ ਦਿਖੂਗੀ। ਆਹ ਪਾਕਿਸਤਾਨੀ ਬੇੜੀ ਜੇ।
ਤੇ ਕੋਠੀ ਤੇ ਲਿਆ ਹੀ ਲਿਆ ਹੀ
ਓਏ ਚੱਲਿਆ, ਹਿੱਲਿਆ ਹਿੱਲਿਆ ਭਾਈ, ਹਿੱਲਿਆ ਗਿਆ ਪਹਿਲਾਂ ਦਾ ਪਹਿਲਾਂ ਆਉਂਦੇ।
ਆਪਾਂ ਹੀ ਲਾਉਣ ਡੇ ਆ। ਆਪਾਂ ਹੀ ਹਲੇ ਲੱਗੇ ਲਾ।
ਸਾਨੂੰ ਬਚਾ ਲਿਓ, ਗਾਂਹ ਤੋਂ ਨਹੀਂ ਚੜਦਾ ਮੈਂ ਮੁੰਡੇ ਤੇ, ਗਾਂਹ ਤੋਂ ਨਹੀਂ ਹੁੰਦਾ ਮੇਰੇ ਇੱਕ ਵਾਰੀ।
ਗਾਂ ਤੋਂ ਨਹੀਂ, ਮੈਂ ਗਾਂ ਤੋਂ ਨਹੀਂ ਆਉਂਦਾ ਮੈਂ। ਬਾਬਾ ਜੀ ਲਾਸਟ ਗਲਤੀ ਮਾਫ ਕਰ ਦਿਓ, ਗਾਂ ਤੋਂ ਨਹੀਂ ਮੈਂ ਇੱਥੇ ਚੜਦਾ,
ਅੱਜ ਹੀ ਗਲਤੀ ਹੋ ਗਈ ਸਭ ਤੋਂ ਵੱਡੀ ਭਾਜੀ।
ਅੱਗੇ ਤੋਂ ਨਹੀਂ ਚੜਦਾ ਇਹਦੇ ਤੇ।
ਤੇ ਹੋਰ ਕੀ। ਓਏ ਬਾਬੇ ਹੋ ਗਿਆ ਚਾਲੂ ਬਾਬੇ।
ਉੱਤੇ ਵੀ ਅੱਖਾਂ ਨਾ ਬੰਦ ਕਰ, ਅੱਖਾਂ ਨਾ ਬੰਦ ਕਰ, ਜੇ ਅੱਖਾਂ ਬੰਦ ਕਰੇਗਾ ਤਾਂ
ਓਏ ਖਾਣੀ ਬੰਦ ਤੇਰੀ ਭਲੀ
ਚੁੱਪ ਨੇ ਡਰ ਜਾਣਾ, ਚੁੱਪ ਨੇ ਡਰ ਜਾਣਾ।
ਜੋ ਥੱਲੇ ਆਉਂਦਾ ਨਾ, ਓਏ ਬਾਬੇ ਜੋ ਥੱਲੇ ਜਾਂਦਾ ਉਦੋਂ ਖੋਲ ਰੁਕਿਆ ਰੁਕਿਆ ਸਹੀ ਭਾਜੀ। ਮੈਂ ਕੀ ਕਹਿੰਦਾ ਬਾਬੇ, ਬਾਬੇ ਮੈਨੂੰ ਉਤਾਰ ਦੇ, ਉਹ ਰੋਕ ਦੇ ਓਏ ਇਹਨੂੰ।
ਨਹੀਂ ਨਹੀਂ ਮਾਮਾ, ਪੂਰਾ ਆਨੰਦ ਵੱਜਣ ਆ।
ਲਵਾਂਗੇ ਉਹ ਦੂਜੀ, ਉਹ ਜਿਹੜੀ ਪਾਕਿ ਪਾਕਿਸਤਾਨ ਵਾਲੀ ਬੜੀ, ਉਹ ਤੇਰੀ।
ਪਾਕਿਸਤਾਨ ਵਾਲੀ ਬੇੜੀ ਚ ਓਏ, ਉਹ ਚ ਮਾਮਾ ਜ਼ਿਆਦਾ ਡਰ ਲੱਗਣਾ ਈ। ਉਹ ਸ਼ੌਪ ਨੂੰ ਨਿੱਕੀ ਜਿਹੀ ਬੇੜੀ ਚ ਦਵਾਵਾਂਗੇ, ਉਹ ਨਿੱਕੇ ਨਿੱਕੇ ਬੱਚਿਆਂ ਲਈ।
ਓਏ ਨਹੀਂ ਨਿੱਕਿਆ ਬੱਚਾ ਨਹੀਂ, ਆਪਣੀ ਗੱਲ ਕਰਦੇ ਆ, ਆਪਾਂ ਦੋਵੇਂ ਜਾਵਾਂਗੇ।
ਆਪਾਂ ਵੱਡੀ ਬੇੜੀ ਚ ਲਾਵਾਂਗੇ, ਸ਼ੌਪ ਨੂੰ ਨਿੱਕੀ ਬੇੜੀ ਚ ਦਵਾਵਾਂਗੇ।
ਲੋ ਵੀ ਮਿੱਤਰੋ, ਝੂਟਾ ਤੇ ਲੈ ਲਿਆ, ਬੜੀ ਜਾਨ ਤੇ ਬਣੀ ਸੀ। ਮੈਂ ਕਿਹਾ ਮੈਂ ਕਿਹਾ ਝੂਟਾ ਤੇ ਲੈ ਲਿਆ, ਪਰ ਜਾਨ ਤੇ ਬਣੀ ਰਹੀ ਸਾਲੀ।
ਸਾਡੀ ਜਾਨ ਤੇ ਬਣੀ ਏ, ਤੇਰਾ ਹਾਸਾ ਹੋ ਗਿਆ।
ਤੇਰਾ ਹਾਸਾ ਹੋ ਗਿਆ ਤੇ ਮੈਂ ਨਾ ਸੱਚੀ ਹਾਸੇ ਦਾ ਮੜਾਸਾ ਹੋ ਜਾਣਾ ਸੀ, ਬਹੁਤਾ ਹੀ ਡਰ ਲੱਗਣ ਡਿਆ ਸੀ। ਇੱਧਰ ਚੱਲੀਏ ਮਿੱਤਰੋ, ਇੱਧਰ ਆਏ ਬਾਬੇ ਪਾਕਿਸਤਾਨੀ ਬੇੜੀ ਚ ਹੋਈਏ ਗਾਂ ਨਿਆਣਿਆਂ ਵਾਲੇ।
ਮੇਰੀ ਗੱਲ ਸੁਣ, ਕਹਿਣਾ ਵੱਡੀ ਬੇੜੀ ਆ। ਸਾਨੂੰ ਤੇ ਬਿਠਾਉਣਾ ਨਹੀਂ ਟ੍ਰੇਨ ਚ ਇਹਨਾਂ ਨੇ, ਤੇ ਅਸੀਂ ਬਹਿ ਜਾਣਾ ਹੁਣ।
ਨਹੀਂ ਬਾਬੇ ਸਹੀ ਗੱਲ ਈ, ਤੂੰ ਤੇ ਡਰਨ ਦੇ ਨਾ, ਆਪਾਂ ਬਹਿ ਜਾਣਾ ਸੀ ਬੇੜੀ 'ਚ।
ਓਏ ਆ ਬੇੜੀ ਚ ਰਹੀਏ ਫਿਰ।
ਓ ਯਾਰ ਮੈਂ ਸੱਚ
ਉਹ ਨਹੀਂ ਨਹੀਂ ਬਾਬੇ, ਆਹ ਬੇੜੀ 'ਚ ਜਾਂਦੇ ਆ, ਇਹ ਬੇੜੀ 'ਚ ਵਾਵਾ ਉਹ ਵੱਜਣ ਡਿਆ ਵੀ ਚੀਕਾ ਬਾਬੇ ਹੁਣ।
ਉਹ ਨਹੀਂ, ਹੁਣ ਲੱਗੀ ਆ ਪੂਰਾ ਟੌਪ ਗੇਅਰ ਲਾਇਆ ਤੇ ਭਾਵੇਂ ਨਿਕਲ ਕੇ ਬਾਹਰ ਚੱਲ ਜੇ ਮਾਮਾ ਬੇੜੀ।
ਤੇ ਹੋਰ ਸਹੀ ਗੱਲ ਈ ਬਾਬੇ, ਮੇਰੀ
ਜਾਂਦੀ ਉਧਰ ਉਹ ਐਂਡ ਤੇ ਜਿਹੜੇ ਬੈਠੇ
ਜਾਣਾ ਹੀ ਜਾਣਾ ਇੱਥੇ
ਗੇੜਾ ਹੀ ਨਾ ਖੜ ਦਿੰਦੇ ਬਾਬੇ।
ਜਾਣਾ।
ਮੈਨੂੰ ਹੁਣ ਹੁਣ ਡਰ ਲੱਗਣ ਡਿਆ, ਹੁਣ ਡਰ ਲੱਗਣ ਡਿਆ ਨਹੀਂ। ਪਰ ਬਾਬੇ ਮਜ਼ੇਦਾਰ ਤੇ ਆਹ ਲੱਗਣ ਦੀ ਹੂੰ। ਮੈਂ ਕਹਿੰਦੇ ਆ ਮੂੰਹ ਵੇਖੋ ਬਾਬੇ ਦਾ ਨਾ, ਇਹ ਹੱਥ ਕਰਾਉਂਦੀ
ਆਹੋ, ਆ ਮਜ਼ੇਦਾਰ ਲੱਗਣ ਦੀ, ਆ ਲੱਗੀ
ਪਰ ਖਤਰਾ ਹੈ,
ਹੂੰ।
ਮਜ਼ੇਦਾਰ।
ਸਹੀ ਗੱਲ ਬਾਬੇ।
ਖਤਰਾ ਹੈ, ਖਤਰੇ ਤੋਂ ਖਿਲਾੜੀ ਇਹ ਕੋਈ ਬੰਦਾ ਜਾ ਸਕਦਾ ਜਿਹੜਾ ਕੰਮ
ਆਪਾਂ ਖਤਰੋਂ ਖਿਲਾੜੀ, ਆਪਾਂ ਤੁਹਾਨੂੰ ਪਤਾ ਬਣ ਬਣਨਾ ਚਾਹੀਦਾ ਆਪਾਂ ਨੂੰ, ਆਪਾਂ ਖਤਰੋਂ ਖਿਲਾੜੀ ਹੈਗੇ ਆ ਤੇ ਖਿਲਾੜੀ।
ਖਤਰੋਂ ਕੇ ਖਿਲਾੜੀ।
ਚਲਿਏ ਫਿਰ ਮਿੱਤਰੋ, ਹੁਣ ਡਿਸਾਈਡ ਕਰ ਲਿਆ ਆਪਾਂ ਕਿ ਆਹੋ ਬੇੜੀ ਤੇ ਚੱਲੇ ਆਪਾਂ ਪਾਕਿਸਤਾਨੀ ਬੇੜੀ, ਇੱਥੇ ਹੀ ਝੂਟਾ ਲੈਣਾ ਵਾ। ਤੇ ਹੁਣ ਚੱਲੇ ਆਪਾਂ, ਟਿਕਟ ਲੈਨੇ ਆ ਇਹਦੀ ਫਿਰ।
ਇਹ ਦੂਜੇ ਪਾਰ ਨਾ ਪਹੁੰਚਾ ਜਾਏਗਾ ਜੇ ਪਲਟ ਗਈ ਤੇ।
ਭਾਜੀ ਕੀ ਕਹਿੰਦੇ ਆ, ਜਿੰਨੀ ਇਹ ਤਾਰ ਤਾਰ ਕਰਾਉਂਦੀ ਆ ਇਹਨਾਂ ਦਾ ਮੈਨੂੰ ਲੱਗਦਾ ਹੁਣੇ ਟਰਾਈ ਜਾਂਦੇ।
ਪਰ ਹੁਣ
ਨਹੀਂ ਨਹੀਂ ਬਾਬੇ, ਆਪਣੇ ਵਾਸਤੇ ਆ ਬੈਸਟ ਆ ਬਾਬੇ, ਆ ਬੈਸਟ ਆ ਆਪਣੇ ਵਾਸਤੇ।
ਪਾਕਿਸਤਾਨ ਕਿਉਂ ਨਾ ਜਾਣਾ ਪਵੇ ਇਹਦੇ ਤੇ, ਪਾਕਿਸਤਾਨ ਕਿਉਂ ਨਾ ਜਾਣਾ ਪਵੇ ਇਹਦੇ ਤੇ।
ਹੈਂ ਨਹੀਂ ਬਾਬੇ, ਸਾਡੇ ਵਾਸਤੇ ਇਹ ਬੈਸਟ ਆ। ਕਿਉਂ ਭਾਈ?
ਪਾਕਿਸਤਾਨ ਚੱਲੇ ਦੇ ਉੱਤੇ ਬੈਗ
ਨਹੀਂ ਬਾਬੇ, ਤੈਨੂੰ ਵੀ ਜਾਣਾ ਚਾਹੀਦਾ ਵਾ। ਇਹਨੂੰ ਕਿਹਾ ਜਾਣਾ ਆਂਦਾ ਸੱਠਾਂ ਨੂੰ ਜਿਆਦਾ ਜਾਨ ਪਿਆਰੀ ਆ।
ਉਹ ਮੈਂ
ਇਹਨੂੰ ਰੋਕਣ ਚ ਟਾਈਮ ਲੱਗਣਾ ਵਾ। ਓਏ ਭਾਜੀ, ਓਏ ਉਧਰ ਦੀ ਮੇਰਾ ਤਾਂ ਭਾਜੀ ਨਹੀਂ ਬਾਬੇ।
ਬਾਕੀ ਇਹਦੀਆਂ ਵੀ ਟਿਕਟਾਂ ਲੈ ਲਈਆਂ ਛੱਬੀ ਸਤਾਸੀ ਤੇ ਛੱਬੀ ਛਿਆਸੀ, ਉਹ ਸਤਾਨਵੇਂ, ਉਹ ਅਠਾਨਵੇਂ ਸਤਾਨਵੇਂ ਮਿਲੀ
ਮੈਂ ਕਹਿੰਦਾ ਮੈਂ ਕਹਿੰਦਾ ਮੈਂ ਕਿਹਾ ਜਿੰਨਾ ਲਾਗੇ ਜਾਈ ਜਾਂਦੇ ਹੋਰ ਕੁੜੀਆਂ ਦਿਲ ਨੂੰ ਘਬਰਾਹਟ ਹੋਈ ਜਾਂਦੇ ਆ।
ਬਾਅਦ ਚ ਲੱਗੀ।
ਤੇ ਹੋਰ ਕੀ ਆ।
ਪਰਲੇ ਬੰਨੇ ਨਹੀਂ, ਗਲਤ ਸਾਈਡ ਥਾਣੀ ਵੜ ਗਏ ਆ, ਪਰਲੀ ਸਾਈਡ ਥਾਣੀ ਜਾਣਾ ਪੈਣਾ।
ਗਲਤ ਸਾਈਡ ਥਾਣੀ ਆ ਗਏ ਸੀ, ਹੁਣ ਪਰਲੀ ਸਾਈਡ ਜਾਣਾ ਪੈਣਾ ਸੀ। ਆਉਂਦੀ ਚੱਲਦੇ ਆ, ਇਹਦੇ ਰੁਕਣੀ ਵਾਲਾ ਵਾ ਕੰਮ। ਇੱਧਰ ਵੀ ਪੂਰਾ ਲਾਲਾ ਲਾਲਾ ਹੋਣੀ ਵਾਲੀ। ਕਿਉਂ ਭਾਜੀ? ਚੱਲ ਦੇਖਦੇ ਆ ਜੀ, ਹੁਣ ਆਪਾਂ ਚੱਲੇ ਆਪਾਂ। ਇਹ ਨਹੀਂ ਆ ਵੀਰ ਮੇਰੇ। ਓਏ ਮਿੱਤਰੋ, ਇੱਧਰ ਕੰਮ ਪੂਰੀ ਲਾਲਾ ਲਾਲਾ ਹੋਣੀ ਜੀ ਹੁਣ।
ਪਾਕਿਸਤਾਨ ਵਾਲੀ ਬੇੜੀ ਚ ਆ ਗਈ,
ਐ ਲੱਗਦਾ ਬੋਰ ਨਹੀਂ ਲੱਗ ਲੱਗੀ, ਉਦਾਂ ਦੀ ਫੀਲ ਆਉਂਦੀ ਹੁਣ।
ਪਹਾੜਾਂ 'ਚ ਰੁੜ ਕੇ ਆਈ ਇਹ ਵਾਲੀ ਬੇੜੀ।
ਸਹੀ ਗੱਲ ਹੀ ਬਾਬੇ, ਬੋਲਾ ਹੀ ਕੰਮ ਹੈ ਤਗੜਾ ਹੀ ਇਹਦੇ।
ਇੱਥੇ ਡਰ ਵੀ ਪੂਰਾ ਲੱਗਣਾ ਈ।
ਤੇ ਹੋਰ ਮੈਂ ਤੇ ਹੁਣੇ ਘਬਰਾਹਟ ਹੋਣ ਡਿਆ ਵੀ ਕਿਤੇ ਬਾਬੇ। ਨਹੀਂ ਬਾ, ਓਏ ਹੁਣ ਠੀਕ ਆ,
ਯਾਰ ਉੱਪਰ ਹੀ ਚੱਲ, ਚੱਲ ਉੱਪਰ ਹੀ। ਜਾ ਅੱਗੇ ਨਾ ਜਾ ਮਾਮਾ, ਉੱਥੇ ਜਾਣਾ।
ਜ਼ਿਆਦਾ ਅੱਗੇ ਕੰਮ ਖਰਾਬ ਹੋਣਾ।
ਉੱਤੇ ਗਿਆ ਨਾ ਪਲਟ ਕੇ ਤੇ ਉਹ ਅੱਗੇ ਚੱਲ ਬਹਿ ਗਏ ਆ।
ਮੈਂ ਤਾਂ ਬਾਬਾ ਬੈਠਾ ਵੀ ਸਾਈਡ ਤੇ ਇਧਰ ਪੂਰੀ ਆ
ਬਾਕੀ ਬਹਿ ਗਏ ਹੁਣ, ਵੇਖਦੇ ਕੀ ਮਾਹੌਲ ਚੱਲਦਾ ਹੁੰਦਾ। ਮੈਨੂੰ ਇਹ ਡਰ ਹੈ ਕਿ ਤੇ ਇਧਰੋਂ ਪਲਟ ਕੇ ਤੇ ਉਹ ਦੂਜੀਆਂ ਸੀਟਾਂ ਤੇ ਨਾ ਚੱਲ ਜੀ।
ਮਾਹੌਲ ਚਾਲ ਬਾਬੇ। ਬਾਬਾ ਇੱਥੇ ਤਾਂ ਹੱਥ ਨਹੀਂ ਪੈਣਾ ਕਿਸੇ ਚੀਜ਼ ਨੂੰ।
ਨਹੀਂ ਨਹੀਂ ਆਵੇ
ਨਹੀਂ ਕਿੱਦਾਂ ਹੁਣ ਕਿੱਦਾਂ ਦੀ ਫੀਲਿੰਗ ਹੁੰਦੀ ਤੈਨੂੰ?
ਫੀਲਿੰਗ ਹੁਣ ਡਰਿਆ ਡਰਿਆ ਜਿਹਾ ਲੱਗਣ ਡਿਆ ਮੈਨੂੰ।
ਸਤਿ ਸ੍ਰੀ ਅਕਾਲ। ਦੋ ਮਿੰਟ ਜੈਕਾਰਾ ਲੱਗ ਗਿਆ ਵਾ, ਹੁਣ ਮੈਦਾਨ ਫਤਿਹ ਕਰਕੇ ਰਹਾਂਗੇ ਭਾਜੀ
ਹੁਣ ਜਾਂ ਤੇ ਆਰ ਜਾਂ ਫਿਰ ਪਾਰ।
ਜਾਲ ਪਾਰ। ਤੇ ਤੁਸੀਂ ਤਾਂ ਡਰਾਉਂਦੇ ਹੀ ਰਹਿੰਦੇ ਜੀ ਭਾਜੀ। ਤੁਸੀਂ ਤਾਂ ਚੱਲ ਸੇਵਕਾ, ਕੰਮ ਖਤਰੇ ਵਾਲਾ ਹੀ।
ਚੱਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ।
ਆਏ ਬਾਬੇ, ਪੂਰੀ ਗੱਲ ਫੋਨ ਵੀ ਆਣਾ ਆਉਂਦਿਆ ਈ ਤੇ ਕੰਮ ਖਤਰੇ ਵਾਲਾ ਹੀ। ਸਤਿ ਸ੍ਰੀ ਅਕਾਲ।
ਯਾ ਕਾਲ
ਹੁਣ ਬਾਬੇ ਕੰਮ ਠੰਡਾ ਕਰਦਾ, ਮੈਨੂੰ ਲੱਗਦਾ ਹੁਣ ਰੋਕੂਗਾ ਹੀ ਇਹ, ਹਨਾ?
ਨਾ ਨਾ ਰੋਕਣਾ ਥੋੜੀ ਐਵੇਂ ਚੁੱਕਣ ਲੱਗਾ ਲਈ।
ਰੋਕਣਾ ਨਹੀਂ ਉਹ ਬਾਬੇ, ਬਾਬੇ ਤੈਨੂੰ ਸੌਣ ਲੱਗੇ ਰੋਕੀ ਨਾ, ਰੋਕੀ ਨਾ ਤੈਨੂੰ ਕਹਿੰਦੇ।
ਖਿੱਚ ਦੇ ਇੱਕ ਵਾਰੀ ਖਿੱਚ ਦੇ। ਚੱਲ ਸੇਵਕਾ
ਉਹ ਵੀਰ ਖਿੱਚ ਦੇ ਕਰੀ।
ਯਾਰ।
ਓਏ ਹੋਏ ਧੱਕਾ ਹੀ ਬਾਬੇ।
ਓਏ ਓਏ, ਆਹ ਵੀ ਕੰਮ ਖਰਾਬ ਕਰਤਾ ਇਹਨੇ ਯਾਰ।
ਲੋ ਵੀ ਤੇ ਬ੍ਰੇਕਾਂ ਲੱਗ ਗਈਆਂ ਵਾ, ਹੁਣ ਆਪਾਂ
ਲਓ ਜੀ, ਬ੍ਰੇਕਾਂ ਲੱਗ ਗਈਆਂ ਹੁਣ, ਉਤਰਨਾ ਪੈਣਾ।
ਹੁਣ ਉਤਰਨੇ ਪੈਣਾ ਬਾਬੇ, ਜੋ ਮਰਜ਼ੀ ਹੋ ਜੇ ਹੁਣ ਉਤਰਨਾ ਪੈਣਾ ਹੀ।
ਬ੍ਰੇਕ ਤਾਂ ਲੱਗ ਗਈ ਆ।
ਚੱਲ ਮਿੱਤਰਾ ਚੱਲੀਏ, ਉਤਰਨੀਆਂ ਵਾ ਹੈ ਸੰਗਤਾਂ ਦੇ। ਮੈਂ ਨਾ ਮਾਹੌਲ ਚ ਉਹ ਬਾਬੇ ਨਿਆਣੀ ਨੂੰ ਵੀ ਨਾਲ ਲੈ ਕੇ ਗਏ ਓਏ। ਯਾਰ ਆਹ ਗਲਤ ਗੱਲ ਆ ਗਈ, ਬੱਚੇ ਨੇ ਨਿਆਣੇ ਨੂੰ ਲੈ ਕੇ ਗਏ ਨਾ, ਬੜਾ ਧੱਕੇ ਵਾਲੀ ਗੱਲ ਹੋਈ। ਨਿਆਣੇ ਰੋਂਦੇ ਆ। ਬੇ ਪੂਰੀ ਐਂਡ ਕਰਾਈ ਹੂੰ, ਬਹੁਤ ਵਧੀਆ ਕਰਾਈ, ਜੱਸ ਕਰਾਈ ਪੂਰੀ।
ਜੱਟ ਗੁਰੀ ਵਲੌਗ, ਜੱਟ ਗੁਰੀ ਵਲੌਗ।
ਪਰ ਤੂੰ ਤੂੰ ਰੋਕ ਦੇਣਾ ਜਿਹੜਾ ਐਂਡ ਤੇ ਬਾਬੇ, ਰੋਕ ਕੇ ਰੱਖ। ਸਹੀ
ਨਹੀਂ ਬਸ ਕਰੇ, ਉਹ ਮੁੰਡਾ ਨਿੱਕਾ ਜਿਹਾ ਆਇਆ, ਉਹਨੂੰ ਮੈਂ ਦਵਾ ਕੇ
ਆ। ਪਾਕਿਸਤਾਨ ਤੋਂ ਲਿਆਂਦੀਆਂ ਹੈ
ਇਹਦਾ ਰੰਗ ਹੀ ਬੜਾ ਖਤਰਨਾਕ ਆ।
ਰੰਗ ਹੀ ਬੜਾ ਇਦਾਂ ਦਾ ਲੱਗਦਾ।
ਨਹੀਂ ਐ ਤਾਂ ਪਿੱਛੇ ਆਇਆ ਹੈ।
ਅੱਛਾ, ਉਹ ਪਿੱਛੋਂ ਰੁੜ ਕੇ ਆਏ। ਤੇਰੀ ਗੱਲ ਸਹੀ ਬਾਬੇ, ਫਿਰ ਤੇਰੀ ਗੱਲ ਸਹੀ, ਰੁੜ ਕੇ ਆਏ ਹੜਾਂ ਚ ਕਰਨ ਦਿਆ ਸਭ ਕੁਝ, ਸਹੀ ਗੱਲ ਹੈ ਨਾ।
ਵਾਹ, ਫੜਾ ਚ
ਇਹ ਮਿਸ ਕਰਨ ਦਿਆ ਹੀ ਉਹ।
ਉਹ ਤੇ ਲੈਣਾ ਹੀ।
ਇਹਦੇ ਮੈਂ ਨਾ ਫੈਂਸ ਮਿਲ ਗਿਆ ਭਾਜੀ ਦੇ ਹੈ। ਕਿਉਂ ਭਾਜੀ ਪੈ ਗਿਆ, ਇਹ ਵੀ ਆ ਗਏ ਮੌਤ ਨੂੰ ਮਾਸੀ ਕਹਿਣ ਸਾਰੇ। ਓਕੇ, ਅਸੀਂ ਤੇ ਮੌਤ ਨੂੰ ਹੱਥ ਲਾ ਕੇ ਆਏ। ਬੇੜੀ ਤੋਂ ਥੱਲੇ ਨਿਕਲ ਆਏ ਆ। ਬੇੜੀ ਕਾਦੀ ਸਾਲੀ ਕਾਲ ਬਣ ਕੇ ਆਈ ਸੀ ਇਹਦੇ। ਮੈਂ ਬੇੜੀ ਕਾਦੀ ਇਹਦੇ ਕਾਲ ਬਣ ਕੇ ਆਈ ਇਹਦੇ। ਲਾਲਾ ਲਾਲਾ ਨਹੀਂ ਕਰਾਉਣਗੇ, ਇਹਨੇ ਲਾਲਾ ਲਾਡੀ ਕਰਾਤੀ ਆ।
ਹੁਣ ਇਹਨੂੰ ਚੁੱਪ ਚੁੱਪ ਨੂੰ ਉਠਾ ਦੋ ਨਾ
ਤੁਸੀਂ ਵੇਖਿਓ ਇਹ ਨਹੀਂ ਵਲੌਗ ਤੁਹਾਨੂੰ ਬਹੁਤ ਮੈਂ ਨਾ ਮਤਲਬ ਕਲਿੱਪਾਂ ਬੜੀਆਂ ਐਂਡ ਆਈਆਂ ਬਾਬੇ ਚ। ਅਸੀਂ ਤਾਂ ਹੁਣ ਝੂਟੇ ਲੈ ਲਿਆ, ਹੁਣ ਵਾਰੀ ਆ ਗਈ ਸ਼ੁਭ ਦੀ। ਸ਼ੁਭ ਲੈ, ਤੈਨੂੰ ਇੱਥੇ ਦਵਾਉਨੇ ਆ। ਨਹੀਂ ਨਹੀਂ, ਸ਼ੁਭ ਨੂੰ ਵੀ ਨਾਲ ਹੀ ਭਾ ਦਈਏ ਇਹਨਾਂ ਦੇ। ਲੈ ਸ਼ੁਭ ਸਿਆ, ਨਿਆਣਿਆਂ ਵਾਲੇ ਹੀ ਆ।
ਉਹ ਨਿਆਣੇ ਵਾਲਾ ਹੀ ਆ, ਨਿਆਣੇ ਵਾਲਾ ਹੀ ਆ ਉਹ।
ਹਾਂ, ਉਹ ਚ ਨਿਆਣੇ ਨਿਆਣੇ ਬਿਠਾ ਸਕਦੇ ਉਹ ਚ ਬਸ।
ਉਹ ਤੂੰ ਨਹੀਂ ਪੈਣਾ ਇਕੱਲੇ ਨੂੰ।
ਤੂੰ ਤਾਂ ਹੁਣ ਕਹਿਣਾ ਕਿ ਡਰੈਗਨਾਂ ਤੇ ਉੱਡ ਕੇ ਵਿਖਾਵੇ ਹੁਣ। ਉਹ ਵੀ ਮਿੱਤਰੋ, ਹੁਣ ਆਪਾਂ ਇੱਧਰ ਖਲੋਨੇ ਆ ਤੇ ਇਹਦੇ ਰਿਐਕਸ਼ਨ ਕੈਪਚਰ ਕਰਾਂਗੇ।
ਇਹਨੂੰ ਹੁਣ ਇੱਥੇ ਉਡਾ ਦੇਣ ਲੱਗਾ ਵੀ ਆਹ ਚੈੱਕ ਕਰੋ।
ਬਾਬੇ ਆਈ ਆਈ ਗੱਲ ਬਾਤ।
ਅਸੀਂ ਵੈਸੇ ਲੈਣਾ ਤਾਂ ਹੈਗਾ ਇੱਥੇ, ਪਰ ਮੈਨੂੰ ਡਰ ਲੱਗਣ ਡਿਆ ਵੀ ਤੂੰ ਡਿੱਗ ਨਾ ਜਾਈਏ ਥੱਲੇ।
ਸਹੀ ਗੱਲ ਬਾਬੇ। ਤੇ ਉਹ ਵੇਖ ਤੂੰ ਮੂੰਹ ਮਾ ਵੇਖ ਉਹਨਾਂ ਦੇ ਤੂੰ।
ਕਰੀਏ ਕੋਸ਼ਿਸ਼, ਕਰੀਏ ਕੋਸ਼ਿਸ਼ ਕਰੀਏ।
ਆਹ ਡਰ ਕੇ ਆਗੇ ਜੀਤ ਮਾਊਂਟੇਨ ਡਿਊ, ਮਾਊਂਟੇਨ ਡਿਊ ਵੀ ਹੈ ਮਿਲਾ, ਡਰ ਕੇ ਆਗੇ ਜੀਤ।
ਮਾਊਂਟੇਨ ਡਿਊ ਡਰ ਕੇ ਆਗੇ ਜੀਤ ਹੈ।
ਰਹੀਆਂ ਦੇ ਕੋਈ ਬੰਦਾ ਚੜ ਰਹੀਆਂ ਵਾ। ਟਾਈਮ ਮਾਮਾ, ਮੈਂ ਕਿਹਾ ਇੱਥੇ ਬਹਿ ਅੱਗੇ ਡਰੈਗਨ ਵਾਲੀ ਸੀਟ ਤੇ ਡਰਾਈਵਰ ਸਾਹਿਬ ਹੈ।
ਬਹਿ ਇੱਥੇ, ਬਹਿ ਗਿਆ, ਬਹਿ ਗਿਆ ਅੱਗੇ।
ਤੇ ਚੰਗਾ ਰੇ, ਮਿਲਦੇ ਆ। ਲੈ
ਕਾਲੇ
ਨਹੀਂ ਹੋ ਜਿੰਨਾ ਉਤਰਨਾ ਨਹੀਂ ਬਸ ਜਿੰਨਾ ਕਵਾਂਗੇ ਨਦੀ ਉਤਰੇ
ਹਾਲੇ ਆਪਣੀ ਵਾਰੀ ਹੈਗੀ ਹਲੇ, ਇੱਥੋਂ ਤੱਕ ਅਸੀਂ ਗਏ ਹਾਂ।
ਥੱਲੇ ਆਇਓ। ਤੂੰ ਬਾਬੇ ਚੀਕਾਂ ਚੂਕਾਂ ਹੀ ਨਹੀਂ ਮਾਰੀਆਂ, ਤੈਨੂੰ ਕਹੀ ਜਾਂਦੇ ਹੂਟਿੰਗ ਕਰ, ਹੂਟਿੰਗ ਕਰ।
ਨਾ ਯਾਰ, ਉਹਦੀ ਵਾਹ ਬੜੀ ਤਾਂ।
ਓਏ ਜ਼ਿਆਦਾ ਤੇ ਝੂਟਾ ਲੈਣਾ ਤੇ ਆਉਂਦੇ ਤੇ ਆਓ ਯਾਰ,
ਹਾਂਜੀ, ਨਾਲੇ ਕੰਮ ਆਰ ਹੋ ਜਵੇ ਜਾਂ ਕੰਮ ਪਾਰ ਹੋ ਜੂ ਅੱਜ। ਕਿਉਂ ਭਾਜੀ?
ਆ ਜਾ, ਆ ਜਾ।
ਲੋ ਵੀ ਮਿੱਤਰੋ, ਹੁਣ ਇੱਧਰ ਚੱਲੇ ਆ, ਦੇਖਦੇ ਆ ਕੀ ਬਣਦਾ।
ਤੂੰ ਜਾਣਾ ਵਾ?
ਬਸ ਭਾਜੀ, ਕੰਮ ਖਤਰੇ ਵਾਲਾ ਲੱਗਣ ਦਾ, ਵੇਖੋ ਸਹੀ ਕਿਦਾਂ
ਜਿੰਨੀ ਤੇਜ਼ ਨੇ ਭਜਾਈ, ਉਹਨੇ ਅੰਦਰ ਤੱਕ ਪਾੜ ਦੇਣਾ।
ਫੋਨ ਨਹੀਂ ਨਾ ਡੇਗੀ ਜਾਵਾਂਗੇ।
ਐਡੇ ਡਿੱਗਾਂਗੇ ਨਹੀਂ ਭਾਜੀ ਇਹ।
ਨਹੀਂ, ਉਹ ਬੈਲਟਾਂ ਜਿਹੀਆਂ ਲੱਗੀਆਂ ਕਿਵੇਂ ਕਰਕੇ ਫੜਨ ਵਾਲੀਆਂ।
ਆਹੋ ਲੱਗੀਆਂ ਹੁਣੇ ਐ ਘੁਮਾ ਕੇ ਪਰਾਂ ਨੂੰ ਮਰੇ।
ਉਸ ਲਈ ਬਿਨਾਂ ਸਾਡੇ ਬਹਿਣ ਵਾਲਾ ਹੈਗਾ ਵਾ।
ਆ ਹੈਗਾ ਵੀ ਆ ਕਿ ਨਹੀਂ ਹੈਗਾ, ਪੁੱਛ ਲਾ ਮੈਨੂੰ ਫਿਰ। ਆਇਆ ਕਿ ਭਾਈ ਛੋਟੇ
ਮੈਂ ਛੋਟੇ ਬੱਚਿਆਂ ਦਾ ਵੀ ਨਹੀਂ ਹੈ, ਛੋਟੇ ਬੱਚਿਆਂ ਦਾ ਵੀ ਨਹੀਂ ਹੈ। ਬਈ ਛੋਟੇ ਬੱਚਿਆਂ ਦਾ ਲੈ ਫਿਰ ਨਾਲਾ ਨਾਲਾ ਕਰਾਈਏ।
ਲੈ ਆ ਵੀ ਮਿੱਤਰਾ, ਲਾਲਾ ਲਾਲਾ ਇੱਧਰ ਹੋਣੀ ਹੁਣ ਪੂਰੀ। ਛੋਟੇ ਬੱਚਿਆਂ ਵਾਸਤੇ ਨਹੀਂ ਇਹ ਹੈਗਾ, ਇਹ ਵੱਡਿਆਂ ਵਾਸਤੇ ਹੀ ਆ। ਸੋਚ ਲੈ, ਹਲੇ ਵੀ ਤੇਰੇ ਕੋਲ ਟਾਈਮ ਹੈਗਾ ਜੀ।
ਨਹੀਂ ਨਹੀਂ, ਆ ਕੱਢ ਦੇ ਪੈਸੇ ਆਵੇ, ਦੇਣੇ ਹੀ ਦੇਣੇ, ਜਾਣਾ ਹੀ ਜਾਣਾ, ਜੋ ਮਰਜ਼ੀ ਹੋਏ।
ਆਏ
ਭਾਵੇਂ ਮੈਂ ਕਹਿੰਦਾ ਸ਼ਹੀਦੀਆਂ ਪਾ ਦਈਏ, ਜਿੱਦਾਂ ਮੁੱਖ ਮੰਤਰੀ ਕਹਿੰਦਾ ਸੀ ਉਹ ਵੱਜ ਕੇ ਸ਼ਹੀਦੀਆਂ ਪਾ ਦਿਆਂਗੇ।
ਸੀਧੀਆਂ ਮਾਰੀਏ ਹੈ ਨਾ ਸੀਧੀਆਂ। ਬਾਬੇ ਚੱਲੇ ਆ ਅੰਦਰ ਨੂੰ।
ਹਾਂਜੀ, ਟਿਕਟਾਂ ਨੰਬਰ ਵੇ।
ਬਾਬੇ, ਟਿਕਟਾਂ ਦੇ ਨੰਬਰ ਬਣਾ ਸੇਮ ਸੇਮ ਜਿਹੇ ਆਈ ਇਹਦੇ ਰਲਦੇ ਮਿਲਦੇ ਸੀ ਜੀ। ਤੇ ਵੀਰ ਹਾਂਜੀ ਵੀਰੇ, ਪੂਰਾ ਸੇਫ ਹੈ ਨਾ ਮੇਰਾ ਵੀਰ?
ਹਾਂਜੀ,
ਹੈਂ, ਕੋਈ ਚੱਕਰ ਵਾਲੀ ਗੱਲ ਤੇ ਨਹੀਂ?
ਇੱਧਰ ਆ ਕਾਲੀ ਉਹ ਤੇਰੀ ਨੂੰ
ਉਹ ਸਹੀ, ਉਹਨੂੰ ਫੜਦੇ ਸਹੀ ਮੇਰਾ ਵੀਰ ਬੈਂ ਤੇ ਨੂੰ।
ਮਾਮਾ ਇੱਧਰ ਇਹ ਉੱਡ ਉੱਡ ਕੇ ਜਾਣਾ, ਉੱਡ ਉੱਡ ਕੇ।
ਆਏ ਬਾਬੇ, ਮੈਂ ਫੋਨ ਓਏ ਮੇਰਾ ਵੈਂਚ ਬਾਬੇ, ਇੱਧਰ ਵੇਖ ਤੂੰ ਮਾਹੌਲ ਇੱਧਰ ਤਾਂ ਕੋਈ ਨਹੀਂ ਹੈਗਾ ਜੀ।
ਓਏ ਤੇਰਾ ਭਲਾ ਹੋਏ। ਆ ਇਹ ਕੰਮ ਇੱਥੇ ਪੂਰਾ ਹੋਈ।
ਓਏ ਫੋਨ ਬਾਬੇ, ਆਪਾਂ ਨੂੰ ਆਪਣੇ ਨਾਲ ਧੱਕਾ ਹੋ ਜਾਂਦਾ ਬਾਬੇ।
ਓਏ ਓਏ ਯਾਰ, ਏਦਾਂ ਨਾ ਕਰੋ, ਧੱਕਾ ਆ ਯਾਰ, ਧੱਕਾ ਹੀ ਆ ਤੇ
ਬਾਬੇ, ਕੰਮ ਪੂਰਾ ਰਿਸਕੀ ਹੋਇਆ ਪਿਆ ਈ ਇੱਥੇ।
ਇੱਥੇ ਕੰਮ ਪੂਰਾ ਰਿਸਕੀ ਆ। ਇੱਥੇ ਸਾਨੂੰ ਇਹ ਵੀ ਟੈਨਸ਼ਨ ਹੈ ਫੋਨ ਨਾ ਥੱਲੇ ਡਿੱਗ ਜੇ।
ਪਹਿਲਾਂ ਫੋਨ ਨਾ ਡਿੱਗ ਜੇ ਬਾਬੇ, ਉੱਥੇ ਸੇਫਟੀ ਵਿੱਚ ਡਿੱਗੂਗਾ।
ਤੂੰ ਫੋਨ ਜੇਬ ਚ ਪਾ ਲਾ ਓਏ।
ਮੈਂ ਜੇਬ ਚ ਪਾ ਲੋ ਮਿੱਤਰੋ, ਤੁਹਾਨੂੰ ਜਿੰਨਾ ਕੁ ਹੋ ਸਕਿਆ ਵਿਖਾ ਸਕਾਂ। ਮੈਂ ਫੋਨ ਪਾਉਣ ਲੱਗਾ ਜੇਬ 'ਚ।
ਜਦੋਂ ਡਰ ਗਿਆ, ਜਦੋਂ ਡਰ ਗਿਆ ਉਦੋਂ ਜੇਬ ਚ ਪਾ ਲੈਣਾ ਇਹਨੇ।
ਸਮਝ ਲਓ, ਜੋ ਮਰਜ਼ੀ ਸਮਝ ਲਓ ਬਾਬੇ, ਜਿਹੜੀ ਗੱਲ ਸੱਚ ਆ।
ਓਏ ਚੱਲ ਗਿਆ, ਚੱਲ ਗਿਆ ਜੇ। ਓਏ
ਬਾਬੇ, ਹੋ ਗਿਆ ਈ ਚਾਲੂ ਇੱਧਰ ਕੰਮ।
ਚੁੱਪ ਓਏ। ਉਹ ਤੇਰਾ ਭਲਾ ਜੇ।
ਓਏ ਹੁਣ ਬਾਬੇ, ਬਾਬੇ ਮਾਝੇ ਵਾਲੇ ਭਾਊ,
ਓਏ ਇੱਥੇ ਕਰਕੇ ਡਰ ਮਾਝੇ ਵਾਲੇ ਭਾਊ ਓਏ, ਆ ਤੇਰੇ ਮਾਝੇ ਵਾਲੇ ਭਾਊ ਆਏ
ਮਾਝੇ ਵਾਲੇ ਭਾਊ ਨੇ ਤਾਂ ਟੰਗਦਾ ਇਹਨਾਂ ਨੇ।
ਓਏ।
ਓਏ ਬਾਬੇ,
ਉਹ ਤੇਰੀ ਨੂੰ ਓਏ।
ਇੱਥੇ ਕਾ ਕੇ ਡਰ ਲੱਗਦਾ, ਇੱਥੇ ਕਾ ਕੇ।
ਉਹਦੇ ਨਾਲ ਜਾ-
ਡਰੋ ਨਾ ਵੀਰ ਜੀ, ਕੌਣ ਨਹੀਂ ਹੁੰਦਾ।
ਡਰ ਡਰੋ ਨਾ ਵੀਰ ਜੀ, ਆਪਾਂ ਵੀ ਨਾਲ ਹੀ ਆ, ਡਰੋ ਨਾ ਵੀਰ ਜੀ, ਹੌਸਲਾ ਰੱਖੋ।
ਤੁਸੀਂ ਤੇ ਵੀਰ ਜੀ ਨੂੰ ਡਰਾਉਂਦੇ ਰਹਿੰਦੇ ਜੇ।
ਡਰਾਉਂਦੇ ਰਹਿੰਦੇ ਭਾਜੀ, ਇੱਥੇ ਨਾ ਰੋਕਿਆ ਕਰੋ ਵੀਰ ਜੀ। ਲੋ ਵੀ ਮਿੱਤਰੋ, ਇੱਧਰ
ਨਾ ਵੀਰ ਜੀ, ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਧੱਕਾ ਪੂਰਾ ਧੱਕਾ ਹੋ ਰਿਹਾ ਸਾਡੇ ਨਾਲ। ਕਦੀ ਉਧਰ ਜਾਈਏ ਤਾਂ ਵੀ ਧੱਕਾ, ਇੱਧਰ ਜਾਈਏ ਤਾਂ ਵੀ ਧੱਕਾ ਭਾਜੀ।
ਅਸੀਂ ਸਾਰਾ ਮੇਲਾ ਘੁੰਮ ਲਿਆ, ਉਧਰੋਂ ਲੈ ਕੇ ਤੇ ਇੱਧਰ ਨੂੰ।
ਉੱਥੋਂ ਲੈ ਕੇ ਇੱਧਰ ਨੂੰ ਮੇਲਾ ਘੁੰਮ ਲਿਆ ਵਾ।
ਕਿੱਥੇ ਉਹ ਭੰਗੂੜੇ ਦੇ ਢੇੜੇ ਲੈਣਾ, ਬੇੜੀ ਜਾ ਕੇ ਬਾਅਦ ਚ ਇੱਧਰ ਆ ਗਏ।
ਬਾਬੇ ਬੇੜੀ ਆ ਵੀ ਘੈਂਟ ਹੀ ਏ, ਪਰ ਜਿਹੜੇ ਇਹਦਾ ਐਕਸਪੀਰੀਅੰਸ ਵੱਖਰਾ ਵਾ ਹਨਾ।
ਹੁਣ ਆ ਬੇੜੀ ਆ ਵੀ ਕਾਇਮ ਆ ਉਹਦਾ। ਇਹਦਾ ਐਕਸਪੀਰੀਅੰਸ ਇਹ ਉੱਡਦਾ ਜਾਂਦਾ ਨਾ, ਇਹ ਐ ਟੇਢਾ ਜਿਹਾ ਹੋ ਕੇ ਜਾਂਦਾ ਘੁੰਮ ਕੇ।
ਇਹ ਇਹ ਐ ਪੂਰਾ ਥੱਲੋਂ ਤੱਕ ਧਰਤੀ ਵਿਖਾਉਂਦਾ, ਆਸਮਾਨ ਧਰਤੀ ਵਿਖਾਉਂਦਾ ਇਹ ਰਾਤ ਨਾਲ।
ਆਹ, ਇਹ ਹੁਣ ਪੈਰ ਥੱਲੇ ਲੱਗਦੇ ਪੂਰੇ। ਆ ਵੇਖਿਓ ਹੁਣ, ਚੈੱਕ ਕਰਿਓ, ਆਹ ਚੀਜ਼ ਚੈੱਕ ਕਰਿਓ, ਆਹ ਵੇਖੋ ਉਹ ਤੁਹਾਡੀ ਨੂੰ।
ਓਏ ਨਹੀਂ ਨਹੀਂ ਬਾਬੇ, ਬਾਬੇ ਹੈਗਾ ਹੀ ਫਰਕ ਹਲੇ।
ਆਹ ਹੀ ਪੈਰ ਇੱਥੇ ਤੱਕ ਆਉਂਦੇ।
ਉਹ ਫੋ ਗਲਤ ਜਗ੍ਹਾ ਰੋਕਤਾ ਹੁਣ ਬਾਬੇ।
ਉਹ ਬੈਗ ਤੇ ਪੰਜਾਬੀ ਆ ਗਏ ਓਏ, ਆਵੇ ਸਾਹਮਣੇ ਲਿਖਿਆ ਪੰਜਾਬੀ ਆ ਗਏ ਓਏ, ਮਾਂ ਬੋਲੀ ਪੰਜਾਬੀ।
ਲੈ ਪੰਜਾਬੀ ਆ ਗਏ ਤੇ ਪੰਜਾਬੀ ਛਾ ਗਈ। ਮਾਂ ਬੋਲੀ ਪੰਜਾਬੀ, ਚੈੱਕ ਕਰ ਤੂੰ। ਉਹ ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ ਜੀ ਆ ਬਾਬਾ ਜੀ, ਸਾਡੇ ਤੇ ਚੜ੍ਹਦੀ ਕਲਾ ਰੱਖਿਓ ਜੀ।
ਚੜ੍ਹਦੀ ਕਲਾ ਬਾਬਾ ਜੀ, ਚੜ੍ਹਦੀ ਕਲਾ ਕਰਿਓ।
ਵੈਸੇ ਚੜ੍ਹਦੀ ਕਲਾ ਜੀ ਆਏ ਆ।
ਆ ਗਿਆ ਓਏ, ਚੱਲ ਪਿਆ, ਚੱਲ ਪਿਆ, ਚੱਲ ਪਿਆ।
ਸਟਾਪ ਫਿਰ ਚੜਾਉਣੇ। ਓਏ ਬਾਬੇ, ਹੁਣ ਹੁਣ ਸਪੀਡਾਂ ਫੜਨੀਆਂ ਏ।
ਇਹ ਯਾਰ ਮਿੰਟ ਕੁ ਬਾਅਦ ਰੋਕ ਦਿੰਦੇ ਆ ਨਾ। ਇੱਕੋ ਦਮ ਇੱਕੋ ਦਮ ਚਲਾਓ ਇਹਨੂੰ, ਐ ਘੁਮਾ ਘੁਮਾ ਕੇ ਥੱਲੇ ਲਿਆਓ, ਜਿਹੜਾ ਚੱਕਰ ਖਾ ਖਾ ਕੇ ਡਿੱਗਣ।
ਨਹੀਂ ਹੁਣ ਓਏ ਬਾਬੇ ਹੋ ਗਿਆ ਈ ਤੇਜ਼, ਹੁਣ ਨੀ ਰੁਕਣਾ, ਹੁਣ ਨੀ ਰੁਕਣਾ।
ਹੁਣ ਤੇਜ਼ ਹੈ, ਹੁਣ ਤੇਜ਼ ਹੈ। ਓਏ ਓਏ, ਉਹ ਤੇਰੀ ਨੂੰ ਓਏ,
ਓਏ ਓਏ ਬਾਬੇ, ਓ ਬਾਬੇ ਹੁਣ ਹੁਣ ਬੰਦੀ ਉਹ ਗੱਲ।
ਉਹ ਤੇਰਾ ਭਲਾ ਓਏ,
ਓਏ ਤੇਰੀ ਭਲੀ।
ਓਏ ਹੁਣ ਨਾ ਸੋਚੀ ਏ,
ਓ ਬਾਬੇ,
ਉਹ ਤੇਰਾ ਭਲਾ ਹੋਏ।
ਇਹ ਕਰਾਉਂਦਾ ਨੰਦ ਬਾਬੇ ਇਹ ਜਦੋਂ।
ਓਏ ਓਏ ਓਏ, ਉਹ ਤੇਰਾ ਭਲਾ ਓਏ।
ਓ ਭੈਣ ਇੱਕ ਵਾਰੀ ਸੰਗ ਨੂੰ ਲਾਤੇ ਜਿੰਨਾਂ ਨੇ ਪੂਰੀ ਐਂਡ ਕਰਾਤੀ।
ਓਏ ਫੇਰ ਚੱਲ ਪਿਆ ਈ ਹੁਣ।
ਉਮਲਾ ਦਾ ਤਾਰਨ ਤੇ ਹੌਲੀ ਹੌਲੀ ਹੁਣ ਵੀਰੇ ਤਾਰਨ ਲੱਗੇ ਜੇ।
ਨਹੀਂ ਨਹੀਂ, ਹੱਥ ਨਹੀਂ ਚੱਲ ਆ ਜਾ, ਆ ਜਾ, ਆ ਜਾ, ਸ਼ੁਕਰੀਆ ਸ਼ੁਕਰੀਆ, ਥੱਲੇ ਆ ਗਏ।
ਓਹੋ ਵੀਰੇ ਸ਼ੁਕਰ ਆ, ਬਹੁਤ ਬਹੁਤ ਸ਼ੁਕਰ ਤੁਹਾਡਾ, ਹੁਣ ਤਾਰਦਾ ਜੀ।
ਲਾਲਾ ਲਾਲਾ ਉੱਤੇ ਹੋ ਗਈ ਇੱਕ ਵਾਰੀ।
ਤੇਰੀ ਭਲੀ ਹੋਵੇ, ਲਾਲਾ ਲਾਲਾ ਕਰਾਤੀ ਬਾਬੇ। ਬਾਬੇ ਇੰਨੇ ਲਾਲਾ ਲਾਲਾ।
ਫੇਰ ਆ ਗਏ
ਓਏ ਫੋਨ ਛੁੱਟ ਜਾਣਾ ਸੀ ਬਾਬੇ ਨਾਲ ਰੋਕਦਾ ਤੇ।
ਮਾਮਾ ਬੋਲੋ ਹੋਰ ਗੁਰੂਆ ਜਦੋਂ
ਇਹੋ ਡਰ ਹੀ ਕਿਤੇ ਖੁੱਲ ਗਿਆ ਨਾ, ਇਹਨੇ ਚੁੱਕ ਕੇ ਟਰਾਲੀ ਪਾਰ ਮਾਰਨਾ ਸੀ। ਓਏ ਲਾ ਸੱਚੀ ਗੱਲ ਹੀ ਬਾਬੇ, ਮੈਨੂੰ ਇਹੋ ਡਰ ਹੀ ਲੱਗੀ ਜਾਂਦਾ ਸੀ। ਮੈਂ ਕਿਹਾ ਕਿਤੇ ਕਿਤੇ ਨਾ
ਹੋਰ ਕੋਈ ਵੇਖੀ ਹੁਣ, ਹੋਰ ਕੋਈ ਵੇਖੀ ਯਾਰ, ਇਹ ਤੋਂ ਵੀ ਖਤਰਨਾਕ ਵੇਖ, ਇਹ ਤੋਂ ਵੀ ਖਤਰਨਾਕ।
ਖਤਰਨਾਕ ਜਿਹਾ ਬਾਬੇ, ਇਹ ਤੋਂ ਖਤਰਨਾਕ ਬਾਬੇ। ਅੱਜ ਤੁਹਾਨੂੰ ਲੱਗਦਾ ਨਾ ਮੇਨ ਮੇਨ ਹੋਟਾ ਲੈ ਲਿਆ ਆਪਾਂ, ਜਿੱਦਾਂ ਕਿ ਇੱਕ ਆਹ ਵਾਲਾ ਹੋ ਗਿਆ ਸੀ, ਇੱਕ ਆਹ ਬੇੜੀ ਬਾਬੇ ਪਾਕਿਸਤਾਨ ਨਾਲ ਐਂਡ ਕਰਾਈ ਏ, ਤੇ ਆਹ ਆਹ ਜਿਆਦੇ ਬਾਬੇ ਆਹ ਇੱਥੇ ਵੀ ਹੈ ਬਾਬੇ।
ਮੇਨ ਮੇਨ ਜਿਹੜੇ ਖਤਰਨਾਕ ਝੂਟੇ ਉਹਨਾਂ ਦੇ ਆਪਾਂ ਲੈ ਲਿਆ। ਇੱਕ ਉਹ ਹੀ ਗੋਲ ਜਿਹਾ, ਇੱਕ ਆਹ ਜੀ ਪਾਕਿਸਤਾਨ ਵਾਲੀ ਬੇੜੀ, ਇੱਕ ਆਹ ਵਾ ਜਿਹੜਾ ਇੱਥੇ ਸਾਨੂੰ ਇੰਨਾ ਡਰ ਲੱਗਣਾ ਵੀ ਅੰਦਰ ਉੱਤੋਂ ਉੱਤੋਂ ਉੱਤੋਂ।
ਸਹੀ ਗੱਲ, ਇੰਨੇ ਡਰਾਤਾ ਹੀ ਇੱਕ ਵਾਰੀ ਮੈਨੂੰ ਤੇ ਮੈਨੂੰ ਤੇ ਲੱਗਾ ਸੀ ਬਾਬੇ ਇੰਨੇ ਇੱਕ ਵਾਰੀ ਐਂਡ ਕਰਾਈ, ਚਲਾ ਕੇ ਮਾਰਨਾ ਸੀ ਜੇ ਕਿਤੇ ਖੁੱਲ ਜਾਂਦਾ ਨਾ ਬਾ-
ਮੇਰੀ ਫੋਨ ਦੀ ਬੈਟਰੀ ਵੀਹ ਪਰਸੈਂਟ ਰਹਿ ਗਈ। ਨਹੀਂ ਨਹੀਂ ਮਾਮਾ, ਡਾਟਾ ਮਾਰ।
ਫਿਰ ਤਾਂ ਮੈਨੂੰ ਕੀ ਪਤਾ ਹੋਣਾ।
ਬਾਬੇ ਹੁਣ ਵੇਖਦੇ ਆ ਕੋਈ ਹੈ ਹੋਰ ਕਿ ਨਹੀਂ, ਤੇ ਜੇ ਕੋਈ ਹੋਰ ਖਤਰਨਾਕ ਜਿਹਾ ਦਿਖਿਆ ਤੇ ਉਧਰ ਚੱਲਦੇ ਆ, ਨਹੀਂ ਤੇ ਫਿਰ ਆਪਾਂ ਐਂਡੀਆਂ ਵਿੱਚ ਜਿੱਦਾਂ ਮੈਨੂੰ ਲੱਗਦਾ ਤਿੰਨ ਹੀ ਘੈਂਟ ਹੀ ਜ਼ਿਆਦੇ।
ਹੋਰ ਕੋਈ ਚਲਾਣੇ ਉਡਾ, ਹੋਰ ਤੇ ਆਏ ਸਾਰੇ ਮੇਲੇ ਵਿੱਚ।
ਇੱਕ ਆਹ ਵਾਲਾ ਹੋ ਗਿਆ ਤੇ ਜਾਂ ਉਹ ਪਾਕਿਸਤਾਨੀ ਬੇੜੀ ਉਹ ਬਾਬੇ ਉਹ ਐਂਡ ਕਰਾਉਂਦੀ, ਜਾਂ ਉਹ ਗੋਲ ਪੰਘੂੜਾ। ਹੁਣ ਤਾਂ ਉਹ ਹੈ ਨਹੀਂ। ਚਲੋ ਹੁਣ ਵੇਖਦੇ ਅੱਗੇ ਕੀ ਮਾਹੌਲ ਚਾਲ ਆ।
ਬੈਟਰੀ ਵੀਹ ਪਰਸੈਂਟ ਰਹਿ ਗਈ ਸਾਰੀ।
Battery dead. ਓ ਓ ਧੱਕਾ ਹੋ ਗਿਆ।
ਓਨਲੀ ਬੈਟਰੀ ਵੀਹ ਪਰਸੈਂਟ, ਵੀਹ ਪਰਸੈਂਟ, ਦੋ ਪਰਸੈਂਟ ਦੇ ਵੀਹ ਪਰਸੈਂਟ।
ਓਹੋ ਅੱਛਾ, ਏਦਾਂ ਜ਼ੀਰੋ ਵੀ ਕਰੋ ਨਾ ਨਾਲ। ਏਦਾਂ ਕੋੜੇ ਏਰੀਏ 'ਚ ਆ ਗਏ ਆਪਾਂ ਉਹ ਝੂਟੇ ਲੈ ਕੇ। ਤੇ ਕੀ ਖਾਣਾ ਪੀਣਾ ਮਿੱਤਰਾ, ਤੂੰ ਦੱਸ?
ਕੀ ਦੱਸੋ ਆ ਮਿੰਟੂ ਚਾਟ ਭੰਡਾਰ।
ਲੱਡੂ, ਟਿੱਕੀਆਂ, ਸਮੋਸੇ, ਗੋਲ ਗੱਪੇ ਸਭ ਕੁਝ ਲੱਗਾ ਆ ਮਿੱਤਰੋ।
ਟਿੱਕੀ ਖਾ ਲਈ।
ਕੀ ਖਾਣਾ ਕੀ ਦੱਸੋ?
ਕੀ ਖਾਓਗੇ?
ਟਿੱਕੀ
ਟਿੱਕੀ ਖਾਓਗੇ? ਟਿੱਕੀ ਖਾ ਲੈਂਦੇ ਜੀ, ਖਾ ਲੈਂਦੇ ਭਾਜੀ, ਟਿੱਕੀ ਖਾ ਲੈਂਦੇ ਮੇਰਾ ਤਾਂ।
ਤੁਸੀਂ ਦੱਸੋ ਕੀ ਖਾਣਾ? ਟਿੱਕੀ ਖਾਣੀ ਆ?
ਟਿੱਕੀ ਖਾਈਏ ਭਾਜੀ, ਆਹ, ਗਲੇ ਬਹਿ ਗਏ ਹੋਏ ਆ।
ਬਰਗਰ
ਟਿੱਕੀ ਖਾਣੀ ਕਿ ਬਰਗਰ ਖਾਣਾ?
ਨਹੀਂ, ਟਿੱਕੀ ਖਾਈਏ ਭਾਜੀ।
ਟਿੱਕੀ ਖਾਣੀ ਆ।
ਹਾਂ, ਇਹਦੀ ਗੱਲ ਸੁਣ, ਆਂਦਾ ਜਿਹੜੇ ਪੰਘੂੜੇ ਤੁਸੀਂ ਗਏ ਨਾ, ਕਿਤੇ ਉਹ ਪੰਘੂੜੇ ਮੈਂ ਇੱਕ ਚ ਵੀ ਵਾਪਸ ਆ ਜਾਂਦਾ ਨਾ ਤਾਂ ਕਹਿ ਦਿੰਦੇ ਬਾਬੇ।
ਠੀਕ ਹੈ। ਇਹਨੇ ਮਾਮਾ ਡਰ ਜਾਣਾ ਸੀ ਉਹ ਪੰਘੂੜਾ, ਜਿਹੜੇ ਪੰਘੂੜਾ 'ਚ ਆਪਾਂ ਬੈਠੇ ਆ।
ਓਏ ਆਪਾਂ ਬਾਬੇ, ਮੈਂ ਡਰ ਗਿਆ, ਮੈਂ ਮੂੰਹੋਂ ਕਹਿੰਦਾ ਵਾਂ, ਸੱਚੀ ਕਹਿੰਦਾ ਵਾਂ, ਡਰ ਗਿਆ ਬਾਬੇ।
ਆਪਾਂ ਡਰ ਗਏ, ਮੈਂ ਡਰ ਗਿਆ ਹਾਂ, ਮੈਂ ਡਰ ਗਿਆ ਜਿਹੜਾ ਲਾਸਟ ਪੰਘੂੜਾ ਮੈਂ ਇੱਥੇ ਡਰ ਗਿਆ ਪੂਰਾ।
ਤੇ ਇੱਧਰ ਤੇ ਫਿਰ ਕੰਮ ਡੈਡ ਹੀ ਹੋਇਆ ਨਾ।
ਬਾਕੀ ਹੁਣ ਵਾਲਾ ਵੀਰ ਆ ਗਿਆ, ਤਿੰਨ ਪਲੇਟਾਂ ਆਹ ਟਿਕ ਟਿੱਕੀ ਆਪਾਂ ਤੇ ਫਿਰ ਖਾਂਦੇ ਆ।
ਮੈਂ ਤਾਂ ਮੁੰਡਾ ਟਿੱਕੀਆਂ ਦਾ ਆਰਡਰ ਦੇ ਆਇਆ ਸ਼ੁਭ।
ਕਹਿ ਆ
ਕਰਾਉਣੀ
ਮੈਨੂੰ ਹਾਸਾ, ਮੈਂ ਕਿਹਾ
ਮਾੜਾ ਜਿਹਾ ਕਰਦਾ, ਕਹਿੰਦਾ ਊ।
ਮੈਂ ਕਿਹਾ ਚੀਕ ਚੂਕ ਮਾਰੂ ਕਰ। ਇੱਧਰ ਟਿੱਕੀਆਂ ਆ ਗਈਆਂ ਹੁਣ, ਥੋੜਾ ਟਿੱਕੀਆਂ ਛਕ ਲਈਏ। ਫਿਰ ਭਾਜੀ ਹੋਰ ਟਿੱਕੀ ਵੀ ਆ ਗਈ ਹੈ। ਹੁਣ ਛਕ ਕੇ ਟਿੱਕੀਆਂ ਤੇ ਫਿਰ ਮਿਲਦੇ ਆ।
ਯਾਰ ਆਹ ਇੱਥੇ ਰੋਕੀ ਆ।
ਬਾਬੇ ਆ ਤੇ ਧੱਕਾ ਫਿਰ ਯਾਰ।
ਹਲੇ
ਛੇ ਨੰਬਰ ਹੀ ਮੰਨ ਲਏ, ਛੇ ਨੰਬਰ ਹੋ ਗਿਆ
ਯਾਰ ਦੋ ਹੀ ਯਾਰ, ਆਹ ਧੱਕਾ ਹੀ ਚਾਰ ਚਾਰ ਦੋ ਰੁਪਏ ਦੇ
ਯਾਰ। ਇਹ ਤੇ ਗਲਤੀ ਦੇ ਨਾਲ ਅੱਠ ਅੱਠ ਲਿਖਦੇ ਯਾਰ। ਉਹ ਓ ਬਾਬੇ ਤਾੜੀਆਂ ਬਾਬੇ ਲਈ।
ਇਹ ਵੀ ਪਾਉਣੀਆਂ ਪੈਣੀਆਂ।
ਮਜ਼ਾਕ ਕਰਦੇ ਆ ਬਾਬੇ।
ਸਾਰੀਆਂ ਪਾ ਕੇ ਮਿਲਣਾ ਵਾ ਜੋ ਕੁਛ ਮਿਲਣਾ। ਉਹ ਚਾਰ
ਓਏ ਫੇਰ ਚਾਰ, ਚੌਦਾਂ, ਚੌਦਾਂ ਨੰਬਰ ਤੇ ਹੈ।
ਚੌਦਾਂ
ਨਹੀਂ, ਚੌਦਾਂ ਨਹੀਂ ਹੈਗਾ ਬਾਬੇ।
ਜ਼ਿਆਦਾ
ਇਹ
ਉੱਨੀ ਉੱਨੀ
ਚੱਲ ਉੱਨੀ ਨੰਬਰ, ਉੱਨੀ ਹੈਗਾ ਹੀ, ਦੋ ਰਹਿ ਗਏ ਬਾਬੇ ਹੁਣ।
ਮੈਂ ਦੋ ਰਹਿ ਗਏ ਹੁਣ।
ਬਾਬੇ ਦਾ ਨਾਂ ਧਿਆਲਾ।
ਜ਼ਿਆਦਾ
ਓ ਯੈਸ ਬਾਬੇ ਐਂਡ।
ਚਲੋ ਚੌਵੀ ਹੋ ਗਿਆ।
ਲਓ ਜੀ, ਚੌਵੀ ਨੰਬਰ ਤੇ ਕੀ ਹੈ?
ਚੌਵੀ ਚ ਹੈ ਕੀ ਆ? ਦੇ ਦੇ ਯਾਰ ਨੂੰ, ਆ ਮੁੰਡੇ ਦੇ ਦੇ ਨਿੱਕੇ ਨੂੰ। ਚਲੋ ਜੀ, ਪੰਜਾਹ ਦੇ ਨਾਲ ਦਸ ਰੁਪਏ ਬਸ।
ਲੈ ਬਾਬੇ ਆ ਦੇ।
ਚੱਲ ਲੱਲਾ ਯਾਰ, ਪੈਨ ਲੱਲਾ ਵਾਲਾ, ਚੱਲ ਪੇਪਰਾਂ 'ਚ ਕੰਮ ਆਊਗਾ ਤੇਰੇ।
ਚੱਲ ਕੋਈ ਨਹੀਂ। ਇਹ ਹਾਂ, ਇਹ ਵੱਡੀ, ਸਭ ਤੋਂ ਵੱਡੀ ਚੀਜ਼ ਮਿਲੀ ਆ।
ਪੰਜ ਰੁਪਏ ਦਾ ਪੈਂਦੀ ਸਾਡੇ ਪੰਜਾਹ ਗਏ ਤੇ ਪੰਤਾਲੀ ਮੋੜ ਤੇ।
ਤੇ ਨੰਬਰ ਤੇ ਲੈਂਦੇ ਨੇ, ਜਿੱਤੇ ਗਏ ਨਾ।
ਪਰ ਨੰਬਰ ਤੇ ਲਿਆਂਦਾ ਕਿ ਨਹੀਂ? ਭਾਵੇਂ ਪੰਜ ਪੰਜ ਪੰਜਾਂ ਦਸਾਂ ਦਾ ਪੈਨ ਜਿੱਤਿਆ।
ਕੰਮ ਸਹੀ,
ਆਹੋ ਸਹੀ ਬਾਬੇ, ਪਰ ਪਰ ਇਹ ਕੰਮ ਤੱਕ ਆਇਆ ਹੀ ਨਹੀਂ ਹੈ।
ਕੰਮ ਸਹੀ।
ਆ ਗੋਲੀਆਂ ਵਾਲੀ ਫੇਟੀ ਆ ਤੇ ਮੇਰਾ ਕਿੰਨੇ ਆ?
ਰੱਖ ਮੋਢੇ ਦੇ ਨੂੰ ਐ ਪੂਰੀ ਫੀਲ ਆਉਂਦੀ ਕਿ ਨਹੀਂ?
ਕਿੰਨੀ ਸੇਵਾ ਇਹਦੀ?
पचास की छह।
ਪੰਜਾਹ ਜੇ ਛੇ
ਪੰਜਾਹ ਦੀਆਂ ਛੇ
कितने का बोलिए?
ਲਿਆ ਮੈਂ ਛੇ ਲਵਾਂ।
ਸਹੀ ਆ, ਪੰਜਾਹ ਦੀਆਂ ਛੇ। ਭਗਾਂਡੇ ਭੁੰਡੇ ਲਾ ਦੇਣਾ ਬਾਬੇ ਫਿਰ ਹੋਰ।
ਆਈ ਇਹਨਾਂ ਦਾ ਹੈ ਕੋਈ, ਇਹਨਾਂ ਦਾ ਫਾਇਦਾ ਤਾਂ ਇਹਨਾਂ ਦਾ
ਸਾਰਾ ਸਾਲ ਤੂੰ ਮੇਰੀ ਵੀਡੀਓ ਬਣਾ ਲਈ ਬਸ।
ਇਹਨਾਂ ਦਾ ਪਤਾ ਫੁੱਟਬਾਲ ਬਣਦੀ ਆ, ਬਚ ਕੇ ਤਾੜ ਫੜ ਹੁੰਦੀ ਆ।
ਲਿਆ ਯਾਰ ਪੰਜਾਹ ਦੀਆਂ ਛੇ ਲਵਾ।
ਬਣਦੀਆਂ ਛੇ। ਪਹਿਲਾਂ ਪੁੱਛ ਵੀਰਾ।
ਲੋਡ ਲੂਡ ਲੋਡ ਲੂਡ ਚੰਗੀ ਤਰ੍ਹਾਂ।
ਇੱਧਰ ਗੰਨ ਲੋਡ ਹੋਣ ਵਾਲੀ ਆ। ਯਾਰ ਜੀ ਸ਼ਿਕਾਰ ਖੇਡਣ, ਸ਼ਿਕਾਰ ਖੇਡ ਲੱਗੇ ਰਹਿ। ਕਾਹਦਾ ਸ਼ਿਕਾਰ ਬਣਾ?
ਸ਼ਿਕਾਰ ਇਹਦੇ ਮਾਰਨੇ ਭਕਾਨੇ ਦਾ ਸ਼ਿਕਾਰ ਕਰਨਾ ਹੈ ਇੱਥੇ।
ਭਕਾਨਿਆਂ ਦਾ ਸ਼ਿਕਾਰ ਕਰਨਾ।
ਚੱਲ, ਓ ਤੇਰੀ ਆਈ ਆਂਦੇ ਆਈ ਮੁੰਡਾ ਇਹ ਸ਼ਿਕਾਰ ਖੇਡਦਾ ਰਿਹਾ।
ਓਏ
ਇਹ ਕਾਹਦਾ ਸ਼ਿਕਾਰ ਖੇਡਦਾ? ਡੱਡੀਆਂ ਦਾ ਸ਼ਿਕਾਰ ਖੇਡਦਾ।
ਮੱਛੀਆਂ ਦਾ ਸ਼ਿਕਾਰ ਕਰਦਾ ਰਿਹਾ ਮੈਂ।
ਮੱਛੀਆਂ ਮੱਛੀਆਂ ਦੇ ਡੱਡੀਆਂ ਦਾ ਸ਼ਿਕਾਰ ਕਰਦਾ ਰਿਹਾ ਇਹ। ਤੇਰੀ ਭਾਈ ਸਾਰੇ ਖਿਲਾਰਦੇ।
ਖਾਲੀ ਖਾਲੀ ਤਾਲੀਆਂ ਮਾਰੀ ਜਾਓ।
ਤਾੜੀਆਂ, ਤਾੜੀਆਂ ਵੀਰ ਵਾਸਤੇ ਤਾੜੀਆਂ। ਜੱਸ ਜੱਸ।
ਪਹਿਲੀ ਗੋਲੀ ਚੱਲੀ ਕਿ ਨਹੀਂ ਚੱਲੀ?
ਚੱਲੀ ਗੋਲੀ ਤੇ ਦੂਜੀ ਵੀ ਚੱਲੀ, ਗੋਲੀ ਤੇ ਦੂਜੀ ਵੀ ਚੱਲੀ।
ਪਹਿਲੀ ਨੇ ਮਾਰਿਆ ਕਿ ਨਹੀਂ ਮਾਰਿਆ?
ਓਏ
ਆਹੇ ਦੋ ਦੋ ਦੋ
ਆਈ ਆਈ ਮੁੰਡੇ ਨੇ ਐਂਡ ਕਰਾ ਦੀ। ਜੱਸ ਵੀਰ, ਦੋ ਰਹਿ ਗਈਆਂ ਨਾ, ਦੋ ਸ਼ੋਟ। ਹੁਣ ਮੈਂ ਜਿਹੜੇ ਕਹੂੰਗਾ ਉਹ ਲਾਏਗਾ ਤੂੰ, ਜਿਹੜੇ ਸ਼ੋਟ ਮੈਂ ਪਹਿਲਾ ਸ਼ੋਟ ਲਾਉਣਾ ਇਹ ਗ੍ਰੀਨ ਹੈ, ਜਿਹੜਾ ਲਾਸਟ ਵਾਲਾ ਗ੍ਰੀਨ ਆ,
ਆਹੇ
ਅੱਛਾ, ਵੈਸੇ ਤੇ ਮੈਂ ਅਰਜਨ ਤੇ ਹੈ ਨਹੀਂ ਵੀ ਜਿਹੜਾ ਤਿੰਨ ਕੇ ਨਿਸ਼ਾਨੇ ਲਾਉਂਗਾ, ਪਰ ਇਹ ਤੇ ਕੋਸ਼ਿਸ਼ ਕਰ।
ਪਹਿਲਾ ਸ਼ੋਟ ਉਹ। ਚੱਲ ਸੇਲ ਕੇ ਲਾਉਣਾ ਹੀ ਪੈਣਾ ਵਾ ਗ੍ਰੀਨ ਵਾਲਾ। ਓ ਨੋ ਬ్రో, ਚੱਲ ਜਾ ਹੁਣ ਲਾਸਟ ਵੀ ਗ੍ਰੀਨ ਵਾਲਾ। ਟਰਾਈ ਟਰਾਈ ਭਾਈ, ਹੋਰ ਲਾ ਕੇ ਚੱਲ ਜਾ, ਟੱਪ ਕੇ ਚੱਲ ਜਾ ਅੰਦਰ। ਓਏ ਲਾਗੇ ਨਿਸ਼ਾਨੇ। ਤੁਹਾਡਾ ਕੀ ਇਰਾਦਾ? ਰੱਬ ਵੀ ਇੱਕ ਵਾਰੀ ਮੌਕਾ ਦਿੰਦਾ ਹੁੰਦਾ ਵਾ ਬਚਣ ਦਾ।
ਤੇ ਤੁਸੀਂ ਦੋ ਦੋ ਵਾਰੀ
ਤੁਸੀਂ ਤੁਸੀਂ ਲੱਭਦੇ ਕਿ ਮਰਨ ਨਹੀਂ ਦੋ ਦੋ ਵਾਰੀ। ਮੈਂ ਕਹਿੰਦਾ ਤੁਸੀਂ ਤੇ ਕਿਤੇ ਹੁਣ ਮਰ ਕੇ ਹੀ ਰਹਿਣਾ ਹੋਵਾਂਗੇ। ਜੇ ਰੱਬ ਨੇ ਮੌਕਾ ਦੇ ਦਿੱਤਾ ਕਿ ਬਚ ਜਾਓ, ਬਚੋ, ਜਿੰਨਾ ਬਚ ਸਕਦੇ ਬਚੋ।
ਬੱਲੋ
ਬਹੁਤਾ ਹੀ ਖਤਰਾ
ਬੜੇ ਕਪਾਸ ਮਾ ਚੱਕੀ ਵੇਲਾ, ਬੜੇ ਕਪਾਸ।
ਬਾਲੇ ਕੱਬਾ ਜਵਾ ਚੱਕੀ ਫਿਰਦਾ ਏ, ਬਾਲੀ ਸਪੀਡ, ਬਾਲੀ ਸਪੀਡ ਚੱਕੀ ਫਿਰਦਾ ਏ।
ਓਏ
ਜਸਵੀਰ, ਲੋੜ ਇਹਨੂੰ ਲੈਣ ਦੀ।
ਇਹ ਲੈ ਤੇ ਦੋ
ਓਏ
ਸਹੀ
ਇਹੋ ਲੈਣਾ ਵਾ।
ਤੇਰੀ ਸੇਮ ਬਾਬੇ, ਸੇਮ ਨਹੀਂ ਲੱਗਣ
ਸਹੀ ਆ
ਤੂੰ ਦੱਸ ਇੱਕ ਮਿੰਟ ਜੋ ਸੱਚ
ਦਿਆ।
ਲਾਉਣਾ ਕਿੱਦਾਂ?
ਆ ਸਹੀ ਹੋ ਬਾਬੇ, ਆ ਡਰਾ ਸਕਦਾ ਹੀ
ਕਵਰ ਫੇਰ ਤੇ ਪੈਣਾ ਨਹੀਂ ਹੈਗਾ ਤੇ ਦੂਜਾ ਨਹੀਂ ਹੈਗਾ ਲਾਸਟਿਕ ਵਾਲਾ।
ਨਹੀਂ।
ਏਦਾਂ ਪਾ।
ਆਈ ਹੁਣ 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 ਮਾਰ ਚੀਕ ਜਿੱਦਾਂ ਮਾਰਦਾ ਨਾ।
ਹੁਣ ਉਹ ਆਵਾਜ਼ ਹੀ ਕੱਢ
ਉਹ ਡਰੋ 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 ਡਰੋ।
ਮੰਜੇ ਨਾਲ ਡਰਾਉਣਾ ਜਾ ਕੇ।
ਘਰ ਜਾ ਕੇ ਨਿਆਣੇ ਟੁਰਨੇ ਆ ਤੇ ਘਰ ਜਾ ਕੇ ਕਹਿੰਦੇ ਆ
ਘਰ ਜਾ ਕੇ ਤੇ ਪਤਾ ਨਹੀਂ ਬਾਬੇ ਨੇ ਇੱਥੇ ਘੇਰ ਲੈਣਾ ਸੀ, ਬਾਬੇ ਨੇ ਇੱਥੇ ਜੂਤ ਫੇਰ ਦੇਣੀ ਸੀ। ਜਾ ਚੱਕ ਲਈ ਯਾਰ ਤੁਹਾਡੇ।
ਯਾਰ ਜਾ ਜਾ ਤੇ ਲਾ
ਓਏ ਜਾਣਾ ਘਰੇ ਕਿ ਨਹੀਂ ਜਾਣਾ?
ਜਾ ਜਾ ਓਏ
ਬਾਬੇ ਤਾੜ ਤਾੜ ਕਰਾ ਦਈਏ
ਸਾਰੇ ਜਾਣਾ ਇਹ ਸ਼ੀਤਰਾ ਨਾ ਜਾਣਾ।
ਮੇਰੀ ਅੱਖ ਨਾ ਕਰਦੀ ਮਾਮਾ।
ਤੇਰੀ ਤਾੜ ਤਾੜ ਪੂਰੀ। ਸ਼ਾਪਿੰਗ ਕਰਾਉਣ ਪਾਰਕਿੰਗ ਚ ਆ ਗਏ ਬਾਈਕ ਹੋਣ ਵਾਸਤੇ। ਕਿਆ ਲੱਗਿਆ ਆਪਣਾ ਸ਼ੇਰ। ਚੱਲੀਏ ਘਰਾਂ ਨੂੰ। ਮਿੱਤਰੋ, ਬਾਬਾ ਬੁੱਢਾ ਸਾਹਿਬ ਤੋਂ ਚਾਲੇ ਪਾਤੇ ਆ ਤੇ ਇੱਧਰ ਮਿੱਤਰੋ ਹੁਣ ਰੁਕੇ ਆ, ਅਸਲਾ ਲੈ ਲਿਆ ਨਾ। ਇੱਧਰ ਅਸਲਾ ਲਿਆ ਇਹਨਾਂ, ਫਿਰ ਤੈਨੂੰ ਪਤਾ ਫਿਰ ਗੋਲੀਆਂ ਵੀ ਦੀਆਂ ਲੈਣੀਆਂ ਪੈਣੀਆਂ ਤੇ ਉਹ ਵੀ ਲੈ ਲਿਆ। ਪੂਰੀ ਤਾੜ ਤਾੜ ਕਰਾਉਣੀ ਹੈ। ਆਏ ਓਏ ਅਸਲਾ ਕੀ ਅਸਲਾ ਚੈੱਕ ਕਰੋ ਦੀ।
ਅਸਲਾ ਅਸਲੇ ਦੀ ਅਸਲੇ ਦੀ ਲੋਡਡ ਲੈ ਲਿਆ ਲੋਡ।
ਹੁਣ ਲੋਡਡ ਕਰਨਾ ਨਾ ਫਿਰ ਤੁਹਾਨੂੰ ਪਤਾ।
ਦੋ ਦੇ
ਚਲੋ ਜੀ, ਹੁਣ ਚੱਲੇ ਆਪਾਂ ਘਰਾਂ ਨੂੰ। ਲੋ ਵੀ ਮਿੱਤਰੋ, ਚੱਲ ਪਿਆ ਘਰਾਂ ਨੂੰ, ਪਾ ਦੇ ਚਾਲੇ। ਇਧਰ ਭੂਤ ਵੀ ਚੱਕ ਲਿਆ ਨਾਲ ਹੀ। ਇੱਧਰ ਤੇ ਅਸਲਾ ਚਲਾਉਣ ਲੱਗੇ ਆ, ਲੋਡਡ ਕਰਦੇ ਆ ਪੂਰਾ। ਇੱਕ ਵਾਰੀ ਚਲਾ ਕੇ ਵਿਖਾ ਦਈਏ ਮੈਂ ਇਹਨਾਂ ਸਾਰਿਆਂ ਨੂੰ। ਓਏ ਹੁਣ ਹੀ ਆਵਾਜ਼ ਤਾੜ ਤਾੜ ਦੀ। ਇਧਰ ਭੂਤ ਨਾਲ ਹੀ ਚੱਕ ਲਿਆਂਦਾ ਵਾ ਉਥੋਂ।
ਬਸ ਕਿੱਥੇ ਆ ਗਏ ਆਪਾਂ?
ਆਹ ਹਾਏ ਆ ਤੇਰਾ ਡਰਾ ਦੇ ਨਿਆਣੇ ਨੇ ਇੱਕ ਵਾਰੀ।
ਮਤਲਬ ਤੁਰ ਪਏ ਆ, ਰਸਤੇ ਚ ਆਉਣ ਡੇ
ਚਲੋ ਆਪਾਂ ਚੱਲੀਏ ਹੁਣ ਘਰ ਨੂੰ।
ਆ ਕੌਣ ਆ।